ਅੱਜ ਤਾਂ ਬੁੜੀ ਦਾ ਗਿੱਟੇ ਗੋਡੇ ਦੁਖਦੇ ਨਾ, ਵਿਆਹ ਸੁਨੇਹਾ ਮੰਗਦੀ ਹੈ ਪਹਿਲਾਂ ਕਰਾਰ ਤੋਂ। ਕੱਲ ਨੂੰ ਇਹੋ ਜਿਹੀ ਬੁੜੀ ਦਾ ਇਹ ਨਹੀਂ ਪਤਾ ਹੁੰਦਾ ਫਿਰ ਜਿਹੜਾ ਕੋਈ ਹੋਰ ਕੀ ਮੰਗ ਕੇ ਬਹਿ ਜੇ।
ਜਾ ਕੇ ਆਉਣਾ।
ਪਨੀਰੀ ਤਾਂ ਹੋਈ ਪਈ ਆਪਣੀ।
ਬੰਦੇ ਪੁੱਛਣਾ, ਜੇ ਵਿਹਲੇ ਹੋਏ ਤਾਂ ਇੱਕ ਅੱਧੇ ਦਿਨ ਚ ਲਵਾਉਣ ਲੱਗ ਜਾਣਾ, ਨਹੀਂ ਤਾਂ ਫਿਰ ਠੀਕ ਹੈ। ਤੇ ਬਾਕੀ ਗੱਲ ਤੂੰ ਉਹ ਕਰ ਲਈ ਮਾੜੀ ਜਿਹੀ ਵਿਚੋਲਣ ਨਾਲ ਵੀ ਸਾਡੀ ਮੰਗ ਮੁੰਗ ਕੋਈ ਨਹੀਂ ਹੈਗੀ।
ਪਤਾ ਹੀ ਨਹੀਂ ਕੀ ਕਰੀ ਜਾਂਦਾ ਮੁੰਡਾ, ਜਾਂ ਗੱਲ ਹੀ ਨਹੀਂ ਸੁਣਦਾ। ਬੇ ਬੰਟੂ, ਬੰਟੂ।
ਉਹ ਕੀ ਹੋ ਗਿਆ ਮਾਂ? ਮੱਝ ਸੰਗਲ ਤੜਾ ਗਈ ਸੀਗੀ, ਹੁਣ ਉਹਦੀ ਕੜੀ ਪਾ ਕੇ ਆਇਆ।
ਅੱਛਾ, ਪਾਇਆ ਹੈ ਹੁਣ ਬੰਨਿਆ?
ਹਾਂ, ਬੰਨ ਆਇਆ, ਬੰਨ ਆਇਆ। ਕੀ ਕਹਿੰਦੀ ਸੀਗੀ?
ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਵੀ ਹੁਣ ਆਪਾਂ ਵਿਆਹ ਲੈ ਲਈਏ।
ਹਾਂ। ਉਹ ਵਿਆਹ ਨੂੰ ਮਾਂ ਹਜੇ ਕੀ ਆ, ਝੋਨਾ ਝੋਨਾ ਲਾ ਲੈਣ ਦੇ, ਵਿਹਲੇ ਹੋ ਜਾਈਏ ਫਿਰ ਵਿਆਹ ਲੈ ਲਈ, ਦੱਸ।
ਬੇ ਕੋਈ ਨਾ, ਝੋਨਾ ਵੀ ਲੱਗ ਜੂਗਾ, ਝੋਨੇ ਨੂੰ ਦੱਸ ਉੱਥੇ ਕੀ ਹੈ, ਹੁਣ ਗੱਲ ਕਰ ਲੈਨੇ ਆਪਾਂ।
ਉਹ ਫਿਰ ਹੁਣ ਮੈਂ ਤਾਂ ਕੀ ਗੱਲ ਕਰਨੀ ਹੈ, ਜਾਂ ਤੂੰ ਵਿਚੋਲਣ ਨੂੰ ਸੱਦ ਲੈ, ਉਹਦੇ ਨਾਲ ਗੱਲ ਕਰ ਲੈ। ਤੇ ਉਹ ਇੰਨੀ ਕਾਹਲੀ ਨਾ ਕਰੀ, ਪਹਿਲਾਂ ਇਧਰੋਂ ਵਿਹਲੇ ਹੋ ਜਾਈਏ, ਉਹ ਤੂੰ ਗੱਲਬਾਤ ਤੋਰ ਲੈ ਜੇ ਤੋਰਨੀ ਹੈ ਤਾਂ।
ਕੋਈ ਨਾ, ਗੱਲਬਾਤ ਤਾਂ ਤੋਰਨੀ ਚਾਹੀਦੀ ਹੈ, ਵਿਆਹ ਤਾਂ ਆਪਾਂ ਚੱਲ ਝੋਨੇ ਮਗਰੋਂ ਕਰ ਲਾਂਗੇ।
ਠੀਕ ਹੈ।
ਤੇ ਨਾਲੇ ਵਿਚੋਲਣ ਨਾਲ ਵੀ ਗੱਲ ਕਰੂੰਗੀ, ਤੇਰੇ ਨਾਲ ਵੀ ਗੱਲ ਕਰਨੀ ਜ਼ਰੂਰੀ ਹੈ ਨਾ।
ਚਲ ਮੈਂ ਤਾਂ ਕੀ ਕਹਿਣਾ ਹੁਣ, ਜੇ ਵਿਆਹ ਤਾਂ ਚੱਲ ਕਰਾਉਣਾ ਹੀ ਆ, ਹੁਣ ਗੱਲ ਤਾਂ ਐ ਸੀ ਵੀ ਵਿਹਲੇ ਜੇ ਹੋ ਜਾਂਦੇ ਇਧਰੋਂ ਝੋਨਾ ਝਾਨਾ ਲਾ ਕੇ, ਬਸ ਉਸ ਹਿਸਾਬ ਜੇ ਨਾਲ ਗੱਲ ਕਰ ਲਈ, ਵਿਚੋਲਣ ਸੱਦ ਲਾ, ਆਪੀ ਗੱਲ ਕਰ ਲੂਗੀ ਉਹ।
ਬਸ ਮੈਂ ਉਹਨੂੰ ਬੁਲਾਉਣੀ ਆ, ਤੂੰ ਐਂ ਕਰ, ਉਹਨੂੰ ਫੋਨ ਕਰ।
ਚੱਲ ਮੈਂ ਫੋਨ ਕਰਕੇ ਕਹਿ ਦੂੰਗਾ, ਆ ਜੂਗੀ।
ਉਹਨੂੰ ਫੋਨ ਕਰਕੇ ਕਹਿ।
ਹਾਂ।
ਤੇ ਨਾਲੇ ਝੋਨੇ ਵਾਲੇ ਉਹਨਾਂ ਨੂੰ ਕਹਿ ਦੇ ਤੂੰ ਲਵਾ ਲਾ ਫਿਰ, ਛੇਤੀ ਲਵਾ ਲਾ ਝੋਨਾ।
ਕਰਦਾ, ਮੈਂ ਜਾ ਕੇ ਆਉਣਾ।
ਪਨੀਰੀ ਤਾਂ ਹੋਈ ਪਈ ਆ ਆਪਣੀ।
ਬੰਦੇ ਪੁੱਛਣਾ, ਜੇ ਵਿਹਲੇ ਹੋਏ ਤਾਂ ਇੱਕ ਅੱਧੇ ਦਿਨ ਚ ਲਵਾਉਣ ਲੱਗ ਜਾਣਾ, ਨਹੀਂ ਤਾਂ ਫਿਰ ਠੀਕ ਹੈ। ਤੇ ਬਾਕੀ ਗੱਲ ਤੂੰ ਉਹ ਕਰ ਲਈ ਮਾੜੀ ਜਿਹੀ ਵਿਚੋਲਣ ਨਾਲ ਵੀ ਸਾਡੀ ਮੰਗ ਮੁੰਗ ਕੋਈ ਨਹੀਂ ਹੈਗੀ। ਮੁੜ ਕੇ ਉਹੀ ਗੱਲਾਂ ਬਾਅਦ ਚ ਪਹਿਲਾਂ ਹੀ ਕਲੀਅਰ ਕਰ ਦਈਏ। ਆਪਣੇ ਕੋਲ ਬਥੇਰਾ ਕੁਛ ਆ, ਮਾਂ ਦਿੱਤਾ ਰੱਬ ਦਾ, ਕਾਹਦੇ ਵਾਸਤੇ ਕੋਈ ਚੀਜ਼ ਮੰਗਣੀ।
ਚੱਲ ਕੋਈ ਨਾ, ਉਹ ਤਾਂ ਦੇਖ ਲਾਂਗੇ।
ਚੱਲ ਠੀਕ ਹੈ, ਬਸ ਆਹੀ ਗੱਲ ਕਰਨੀ ਸੀਗੀ।
ਬਸ ਆਹੀ ਗੱਲ ਕਰਨੀ ਸੀ, ਪਰ ਪੁੱਛਣਾ ਤਾਂ ਹੈਗਾ ਹੀ ਸੀ ਤੈਨੂੰ।
ਕਿੱਡੀ ਕੁ ਤਾਂ ਗੱਲ ਸੀ, ਤੂੰ ਆਪ ਵਿਚੋਲਣ ਨੂੰ ਸੱਦ ਕੇ ਗੱਲ ਕਰ ਲੈ। ਚੱਲ ਫਿਰ ਮੈਂ ਤਾਂ ਦੇਖਦਾ, ਜੇ ਬੰਦੇ ਮਿਲ ਗਏ ਤਾਂ ਝੋਨਾ ਲਵਾਉਣਾ, ਤੇ ਬਾਕੀ ਵਿਚੋਲਣ ਨੂੰ ਫੋਨ ਕਰ ਦੇਣਾ, ਆ ਜੂਗੀ, ਕਰ ਲਈ ਗੱਲ।
ਚੱਲ ਤੂੰ ਉਹਨੂੰ ਕਰ ਦੇ ਫੋਨ, ਚੰਗਾ।
ਠੀਕ ਹੈ, ਚੰਗਾ।
ਲੈ ਆ ਮੁੰਡੇ ਨੂੰ ਵੀ ਭੋਰਾ ਹੀ ਅਕਲ ਨਹੀਂ ਆ ਕਿ ਮੇਰੇ ਨਾਲ ਕੀ ਗੱਲ ਕਰਨੀ ਸੀ। ਆਪਾਂ ਮਾਂ ਪੁੱਤ ਹੈਗੇ ਆ, ਜੇ ਆਪਾਂ ਨਾ ਰਾਇ ਕਰਾਂਗੇ ਹੋਰ ਕੌਣ ਕਰੂਗਾ ਰਾਇ? ਹੱਦ ਹੋਈ ਪਈ ਹੈ ਦਿਹਾੜੀ ਤਾਂ।
ਓਹੋ, ਆ ਸਰਾਣੇ ਜੇ ਵੀ ਨਾ ਜਵਾਕ ਗਾਹ ਪਾ ਦਿੰਦੇ ਆ।
ਓਹੋ।
ਅੱਜ ਤੁਸੀਂ ਇੰਨੀ ਛੇਤੀ ਖੇਤੋਂ ਕਾਹਤੋਂ ਆ ਗਏ?
ਉਹ ਕੀ ਦੱਸਾਂ ਤੈਨੂੰ, ਵਿਚੋਲਣ ਦਾ ਫੋਨ ਆ ਗਿਆ ਖੇਤ, ਕਹਿੰਦੀ ਘਰੇ ਚੱਲ ਬਾਈ, ਕੰਮ ਆ ਕੋਈ ਜ਼ਰੂਰੀ ਤੇ ਮੈਂ ਘਰੇ ਆਉਣੀ ਐ।
ਨਾ ਤੁਸੀਂ ਫੋਨ ਤੇ ਹੀ ਪੁੱਛ ਲੈਂਦੇ ਵੀ ਕੀ ਕੰਮ ਹੈ।
ਉਹ ਪੁੱਛਿਆ ਸੀ, ਕਹਿੰਦੀ ਬਾਈ ਤੂੰ ਘਰੇ ਚੱਲ, ਘਰੇ ਹੀ ਦੱਸੂ ਕਹਿੰਦੀ ਆ ਕੇ।
ਅੱਛਾ।
ਹੂੰ।
ਮੈਂ ਤੁਹਾਨੂੰ ਐਂ ਕਹਿੰਦੀ ਸੀ ਜੀ ਵੀ ਵਿਆਹ ਤਾਂ ਆਪਾਂ ਗਾਂਹ ਦੇਣਾ, ਵੀ ਕੀ ਗੱਲ ਕਰਨ ਆਉਣਾ ਉਹਨੇ?
ਉਹ ਕੋਈ ਕੰਮ ਧੰਦਾ ਹੋਊਗਾ, ਆ ਜਾਂਦੇ। ਹੁਣ ਐ ਤਾਂ ਨਹੀਂ ਉਹਨੂੰ ਮੈਂ ਕਹਿੰਦਾ ਸੀ ਕਿ ਤੂੰ ਨਾ ਆਈ, ਜੇ ਕੋਈ ਕੰਮ ਹੋਊਗਾ ਫੇਰ ਹੀ ਬੁਲਾਇਆ ਉਹਨੇ ਘਰੇ।
ਚਲ ਕੋਈ ਨਾ, ਆ ਜੂਗੀ, ਗੱਲਬਾਤ ਕਰ ਲਾਂਗੇ ਵੀ ਕੀ ਕਹਿੰਦੀ ਹੈ।
ਹਾਂ।
ਠੀਕ ਹੈ, ਤੇ ਮੈਂ ਉਹ ਤੁਹਾਨੂੰ ਐਂ ਕਹਿੰਦੀ ਸੀ, ਜਦੋਂ ਵੀ ਆ ਝੋਨਾ ਜਿਹਾ ਲੱਗ ਗਿਆ ਨਾ, ਉਦੋਂ ਬਾਅਦ ਨਾ ਇੱਕ ਇੱਕ ਦੋ ਦੋ ਕਰਕੇ ਚੀਜ਼ਾਂ ਨਾ ਇਹਦੀਆਂ ਆਪਾਂ ਮੀਤ ਦੀਆਂ ਲੈਣ ਲੱਗ ਜੀਏ।
ਕੋਈ ਨਾ ਲੈ ਲਾਂਗੇ, ਜਿਹੜੀ ਕੋਈ ਚੀਜ਼ ਹੈ ਵੱਡੀ ਚੀਜ਼ ਹੈ ਉਹ ਉਦੋਂ ਲੈ ਲਾਂਗੇ, ਜਿਹੜਾ ਮਾੜੀ ਮੋਟੀ ਛੋਟੀ ਚੀਜ਼ ਹੈ ਸੂਟ ਅੱਪੇ ਦੀ ਆਉਂ ਤਾਂ ਆਪਾਂ ਉਹਨਾਂ ਨਾਲ ਕੋਈ ਬਾਹਲਾ ਕੁਛ ਤਾਂ ਕਰੀ ਨਹੀਂ, ਤੈਨੂੰ ਪਤਾ ਹੀ ਹੈ ਉਹਨਾਂ ਦੀ ਮੰਗ ਤਾਂ ਕੋਈ ਹੈ ਹੀ ਨਹੀਂ।
ਹਾਂ, ਉਹਨਾਂ ਦੀ ਤਾਂ ਕੀ ਮੰਗ ਹੈ, ਬਾਕੀ ਫੇਰ ਵੀ ਐ ਹੋ ਜਾਂਦਾ ਨਾ ਜੀ ਤਿਆਰੀ ਤੁਰੀ ਕਰਨੀ, ਫਿਰ ਆਪਾਂ ਆਪਦੀ ਧੀ ਨੂੰ ਲੀੜਾ ਕੱਪੜਾ ਤਾਂ ਦਿੰਨੇ ਹੀ ਐ।
ਹੂੰ।
ਜੋ ਐ
ਉਹ ਬਸ ਜਿੰਨੀ ਕੁ ਆਪਣੀ ਗੁੰਜਾਇਸ਼ ਹੈ ਉਹਨਾਂ ਕੁ ਆਪਾਂ ਦੇ ਦਾਂਗੇ ਲੀੜਾ ਕੱਪੜਾ, ਤੈਨੂੰ ਪਤਾ ਹੀ ਹੈ ਉਹਨਾਂ ਕੁ ਬਸ ਕੋਈ ਨਾ ਫੜ ਲਾਂਗੇ ਬਾਣੀਆਂ ਧਾਣੀਆਂ ਤੋਂ, ਜਿਹੜੇ ਕੋਈ ਮਾੜੇ ਮੋਟੇ ਤੈਨੂੰ ਪਤਾ ਉਹ ਝੋਨੇ ਫਸਲ ਹੋ ਜੂ ਕੁਛ ਦੇ ਦਾਂਗੇ, ਕੋਈ ਗੱਲ ਨਹੀਂ। ਪਰ ਭਰਾਵਾਂ ਤੋਂ।
ਉਹ ਚਲ ਆਏ ਆ, ਮੈਂ ਨਾ ਬਾਪੂ ਜੀ ਨੂੰ ਫੋਨ ਕਰਿਆ ਵਾਂ, ਬਾਹਰ ਨੂੰ ਗਿਆ ਸੱਥ ਕੰਨੀ।
ਅੱਛਾ।
ਫਿਰ ਆਏ ਆ ਨਾ ਵੀ ਬਾਪੂ ਜੀ ਨਾਲ ਜਿਹੜੀ ਗੱਲ ਹੋ ਜੇ ਉਹ ਗੱਲ ਦਾ ਫਰਕ ਹੁੰਦਾ। ਆਪਾਂ ਤਾਂ ਹੁਣ ਆਪਾਂ ਨੂੰ ਕੀ ਪਤਾ ਵੀ ਆਹ ਚੰਗਾ ਕਿ ਮਾੜਾ, ਤੈਨੂੰ ਪਤਾ ਹੀ ਆ।
ਚਲ ਫਿਰ ਬਾਪੂ ਨੂੰ ਸੱਦ ਲੈਣਾ, ਮੈਂ ਸੱਦ ਲੈਣਾ ਫਿਰ।
ਹਾਂ, ਜਾਂ ਤੁਸੀਂ ਐਂ ਕਰੋ, ਤੁਸੀਂ ਸੱਦ ਲਿਆ, ਉਹ ਤੇ ਮੀਤ ਨਹਾਉਣ ਗਈ ਹੋਈ ਹੈ। ਚੰਗਾ।
ਚਲ ਮੈਂ ਸੱਦ ਲੈਣਾ ਫਿਰ, ਬਾਪੂ ਨੂੰ ਹੀ ਗੱਲ ਕਰਨੀ ਹੋਊਗੀ, ਫਿਰ ਬਾਪੂ ਨੂੰ ਕਹੂ ਵੀ ਬੁਲਾ ਦੋ।
ਹਾਂ, ਬਾਪੂ ਦਾ ਹੀ ਹੱਕ ਹੈ, ਬਾਕੀ ਆਪਾਂ ਜੇ ਕੋਈ ਗੱਲ ਹੋਰ ਕਹਿ ਦਈਏ, ਅਗਲੇ ਦੇ ਮੂੰਹੋਂ ਕੁਝ ਹੋਰ ਗੱਲ ਹੋ ਜੇ, ਫਿਰ ਤੈਨੂੰ ਪਤਾ ਫਰਕ ਪੈ ਜਾਂਦਾ ਹੈ।
ਚੱਲ ਫਿਰ ਮੈਂ ਬਾਪੂ ਨੂੰ ਬੁਲਾ ਕੇ ਲਿਆਉਣਾ, ਹੁਣ ਤਾਂ ਤਾਂਸ ਤੋਂ ਹਿੱਲਣੇ ਨਹੀਂ।
ਹੋਰ ਜਾਓ ਬੁਲਾ ਲਿਓ ਜੀ। ਚੱਲ ਚੰਗਾ ਹੋ ਗਿਆ ਬਾਬਾ, ਅੱਜ ਮੈਂ ਚਾਦਰਾਂ ਜੀਆਂ ਧੋ ਕੇ ਵਿਛਾਤੀਆਂ, ਆਏ ਗਏ ਤੋਂ ਔਖਾ ਹੋ ਜਾਂਦਾ। ਲੈ ਮੈਂ ਚਾਹ ਦੀ ਘੁੱਟ ਬਣਾ ਕੇ ਰੱਖ ਲਾਂ, ਫਿਰ ਉਹ ਤਾਂ ਬਾਹਲੀ ਕਾਹਲੀ ਐ, ਛੇਤੀ ਦਿਨੇ ਹੀ ਆ ਜੂਗੀ। ਹਾਏ ਹਾਏ।
ਲੈ ਘਰੇ ਕੋਈ ਦੀਂਦਾ ਨਹੀਂ। ਤਾਈ, ਤਾਈ ਕੁੜਾ ਕਿੱਧਰ ਗਏ? ਲੈ ਮੈਨੂੰ ਬੁਲਾ ਲਿਆ ਫੋਨ ਕਰਕੇ, ਆਪ ਘਰੇ ਕੋਈ ਦਿੰਦਾ ਨਹੀਂ, ਉਹੀ ਤੈਨੂੰ ਝੇੜੋ ਝੂੜ ਕਰਤੀ ਮੇਰੇ ਨਾਲ।
ਨੀ ਕੀ ਐ? ਆਉਣੀ ਇੱਧਰ ਆ ਮੈਂ।
ਹਾਂ, ਉਹ ਹਾਂ ਆ ਗਈ।
ਨੀ ਉਹ ਕੱਪੜੇ ਜੇ ਸੁਕਾਉਣੇ ਸੁੱਕਣੇ ਪਾ ਕੇ ਆਈ ਸੀ।
ਤਕੜੀਆਂ ਤਾਈ?
ਜਿਉਂਦੀ ਰਹੇ, ਪ੍ਰਮਾਤਮਾ ਤੰਦਰੁਸਤੀ ਰੱਖੇ, ਬੁੱਢ ਸੁਹਾਗਣ ਹੋ। ਤੇ
ਕਿਵੇਂ ਕੀ ਗੱਲ ਹੋ ਗਈ? ਫੋਨ ਕੀਤਾ ਸੀ ਬੰਟੂ ਨੇ।
ਨੀ ਗੱਲ ਤਾਂ ਕੀ ਹੋਣੀ ਆ, ਐਂ ਕਿਉਂ ਘਬਰਾਈ ਪਈ ਐ?
ਘਬਰਾ ਲੈ ਕੁੜੇ, ਉਹ ਤਾਂ ਕਹਿੰਦੇ ਤੂੰ ਘਰੇ ਆ ਜਲਦੀ ਜਲਦੀ ਸਾਡੇ, ਮੈਂ ਤਾਂ ਘਬਰਾਹਟ ਜਿਹੀ ਹੋ ਗਈ, ਮੈਂ ਕਿਹਾ ਪਤਾ ਨੀ ਕੀ ਹੋ ਗਿਆ।
ਨਹੀਂ, ਤੈਨੂੰ ਹੀ ਬੁਲਾਇਆ, ਮੈਂ ਕਹਿੰਦੀ ਸੀ ਵੀ ਉਹਨਾਂ ਨੂੰ ਵਿਆਹ ਦਾ ਕਹਿ ਦੇ ਹੁਣ।
ਹੁਣ
ਤੇ ਹੋਰ ਹੁਣ ਨੂੰ ਕੀ ਐ?
ਕੁੜੇ ਤਾਈ ਆਪਣੀ ਤਾਂ ਦੱਸੂ ਦੀ ਗੱਲ ਹੋਈ ਸੀਗੀ, ਹੁਣ ਤੁਸੀਂ ਲੈ।
ਨਹੀਂ ਅੱਸੂ ਦੀ ਤਾਂ ਗੱਲ ਹੋਈ ਸੀ ਅੜੀਏ, ਹੁਣ ਥੋੜਾ ਜਿਹਾ ਨਾ ਮੈਂ ਕੰਮ ਧੰਦੇ ਕਨੀ ਔਖੀ ਹੁੰਨੀ ਐ, ਤੈਨੂੰ ਪਤਾ ਮੈਨੂੰ ਵੀ ਐਂ ਵੀ ਛੇਤੀ ਛੇਤੀ ਘਰੇ ਨਹੁੰ ਲਿਆਵਾਂ ਮੈਂ।
ਤੂੰ ਤਾਂ ਤਾਈ ਕਹਿਣੀ ਆ ਵੀ ਨਹੁੰ ਲਿਆਵੇਂ, ਤੇ ਲੈ ਹੁਣ ਅਗਲਿਆਂ ਨੂੰ ਵੀ ਕਹਿਣਾ ਕਰਨਾ ਪਊਗਾ, ਅਗਲਿਆਂ ਨੂੰ ਤਾਂ ਕੋਈ ਤਿਆਰੀ ਨਹੀਂ ਹੈਗੀ ਗੀ।
ਤਿਆਰੀ ਨੂੰ ਮੈਂ ਕਿਹੜਾ ਕਹਿੰਦੀ ਆ ਵੀ ਅੱਜ ਹੀ ਲਿਆ ਕੇ ਦੇ ਬਹੂ ਘਰੇ ਮੈਨੂੰ, ਐਂ ਤਾਂ ਇਹ ਮਹੀਨਾ ਦੋ ਮਹੀਨੇ ਲੱਗਣਗੇ ਜੇ ਤੂੰ ਕਹੇਂਗੀ ਗੱਲ ਤੋਰੇਂਗੀ ਅਗਲਿਆਂ ਨਾਲ।
ਚੱਲ ਕੋਈ ਨਾ ਤਾਈ, ਗੱਲ ਤਾਂ ਮੈਂ ਤੋਰ ਲੂੰਗੀ, ਤੇ ਫਿਰ ਮੈਂ ਤਾਂ ਹੀ ਕਹਿੰਦੀ ਸੀ ਅਗਲੇ ਨੂੰ ਫੇਰ ਵੀ ਔਖਾ ਜਿਹਾ ਤਾਂ ਹੋ ਜਾਂਦਾ ਹੈ, ਅਗਲਿਆਂ ਨੂੰ ਇੰਨੇ ਟਾਈਮ ਦਾ ਕਹਿ ਕੇ।
ਕੁਛ ਨਹੀਂ ਹੁੰਦਾ, ਤੂੰ ਮਹੀਨੇ ਦੇ ਅੰਦਰ ਅੰਦਰ ਗੱਲ ਕਰਾ ਦੇ, ਵਿਆਹ ਦਵਾ ਦੇ ਬਸ।
ਚੱਲ ਕੋਈ ਨਾ, ਵਿਆਹ ਤਾਂ ਮੈਂ ਦਵਾ ਦੂੰਗੀ, ਗੱਲ ਕਰੂੰਗੀ, ਫਿਰ ਅਗਲਾ ਕੀ ਕਹਿੰਦਾ ਹੈਗਾ।
ਹਾਂ।
ਕਰ ਲਈ ਗੱਲ ਫਿਰ, ਪੁੱਛ ਲਈ ਉਹਨਾਂ ਨੂੰ। ਹੋਰ ਅੜੀਏ ਮੈਂ ਵੀ ਹੁਣ ਬੰਟੂ ਨੂੰ ਮੈਂ ਕਿਹਾ ਸੀ, ਬੰਟੂ ਤਾਂ ਤੈਨੂੰ ਪਤਾ ਹੀ ਹੈ, ਕਹਿ ਦਿੰਦਾ ਲੈ ਮਾਂ ਹਜੇ ਕੀ ਹੈ ਵਿਆਹ ਨੂੰ, ਤੇ ਰਹਿਣ ਦੇ ਕੋਈ ਨਾ, ਝੋਨਾ ਝੋਨਾ ਚੱਲ ਝੋਨਾ ਵੀ ਬੀਜਿਆ ਜਾਊ, ਉਦੋਂ ਨੂੰ ਝੋਨਾ ਬੀਜ ਲਾਂਗੇ, ਵਿਹਲੇ ਹੋ ਜਾਂਗੇ।
ਹਾਂ ਚੱਲ ਕੋਈ ਨੀ, ਉਹ ਤਾਂ ਖਰਤਾ ਹੀ ਤੈਨੂੰ ਔਖਾ ਗਾ ਆ ਕੰਮ ਕਰਨ ਦਾ ਹਨਾ।
ਹੋਰ ਤੈਨੂੰ ਪਤਾ ਐਡਾ ਘਰ ਸਾਂ ਬਾਹਲਾ ਔਖਾ ਮੈਨੂੰ ਤਾਂ ਸਾਹਮਣਾ, ਤੇ ਅਜੇ ਕਿਸੇ ਨੂੰ ਕੰਮ ਵਾਲਾ ਕਹਿੰਦੀ ਕੁੜੇ 4 ਦਿਨ ਕਰਕੇ ਜਾਂਦੀਆਂ, ਪੰਜਵੇਂ ਦਿਨ ਆਉਂਦੀਆਂ ਨਹੀਂ। ਹਾਂ
ਤਾਈ ਆਵੇ ਕਿੱਥੇ, ਇੱਕ ਤਾਂ ਭੈਣ ਤੂੰ ਰੁੱਖੀ ਵਾਲੀ ਆਂਗੀ।
ਨਹੀਂ ਰੁੱਖੀ ਕੀ, ਜੇ ਹੁਣ ਐ ਕਹਿੰਦੇ ਭਾਈ ਮਾੜਾ ਮੋਟਾ ਚੱਜ ਦਾ ਕੰਮ ਕਰਨ, ਜੇ ਕੱਪੜੇ ਧੋਂਦੇ ਆ ਤਾਂ ਭੈਣੇ ਇੱਕ ਪਾਣੀ 'ਚ ਉਹ ਸਾਬਣ ਵਾਲੇ ਪਾਣੀ 'ਚ ਧੋ ਧੋ ਸੁਕਾਈ ਜਾਣਗੀਆਂ। ਦੱਸ ਉਹ ਜਦੋਂ ਪਾਉਣੇ ਆ ਖੱਲ ਵਰਗਾ ਕਰੜਾ ਹੋ ਜਾਂਦਾ ਕੱਪੜਾ।
ਕੰਮ ਵਾਲੀਆਂ ਤਾਂ ਤਾਈ ਐਂ ਹੁੰਦੀਆਂ ਗੀਆਂ ਫਿਰ, ਐਂ ਭਾਈ ਕੰਮ ਤਾਂ ਉਹਨਾਂ ਨੂੰ ਬਰਾਤ ਲਾ ਕੇ ਲੈਣੇ ਪੈਂਦੇ ਹੁੰਦੇ ਆ। ਕਿਤੇ ਹਾਂ ਸਿੰਘ ਮਿੱਟੀ ਜਿਹੀ ਜਿਹੜੇ ਤੂੰ ਉਹਨਾਂ ਨਾਲ ਕਰਦੀ ਆ, ਕਿਤੇ ਬਹੂ ਨਾਲ ਨਾ ਕਰੀ ਜਾਇਆ ਕਰੀ ਭਾਈ।
ਲੈ ਕੁੜੇ ਦੱਸ ਬਹੂ ਨਾਲ ਕਿਉਂ ਕਰੂੰਗੀ, ਬਹੂ ਨੂੰ ਤਾਂ ਸਿਖਾਉਂਗੀ ਪੁੱਤ ਐਂ ਕੰਮ ਨਹੀਂ ਐਂ ਕਰਨਾ ਹੁੰਦਾ, ਤੇ ਆਪੇ ਸਿੱਖ ਜੂਗੀ ਅਗਲੀ।
ਉਹ ਤਾਂ ਤਾਈ ਮੌਕਾ ਹੀ ਦੱਸੂਗਾ ਵੀ ਕਿਵੇਂ ਵਰਤੇਂਗੀ ਕਿਵੇਂ ਨਾ।
ਹਾਂ
ਚੱਲ ਕੋਈ ਨਾ, ਗੱਲ ਤਾਂ ਮੈਂ ਕਰ ਲੂੰਗੀ, ਦੇਖੋ ਅਗਲੇ ਕੀ ਕਹਿੰਦੇ ਆ ਮੂਹਰੇ।
ਹੁਣ ਤੂੰ ਰਿਸ਼ਤਾ ਕਰਾਉਣਾ ਹੈ ਕਿ ਤੜਾਉਣਾ ਹੈ, ਐਂ ਬੋਲਦੀ ਐ?
ਨਹੀਂ ਰਿਸ਼ਤਾ ਤਾਂ ਮੈਂ ਕਰਾਉਣਾ, ਤਾਂ ਹੋਰ ਹੀ ਗੱਲਾਂ ਲੈ ਕੇ ਬਹਿ ਜਾਂਦੀ ਆ। ਮੈਂ ਤਾਂ ਤੈਨੂੰ ਊਂ ਹੀ ਕਹਿਣੀ ਆ ਵੀ ਉਹਦੇ ਸੁਭਾਅ 'ਚ ਫਰਕ ਪਾ ਲਈ ਮਾੜਾ ਮੋਟਾ।
ਹਾਂ ਨਾ ਸੁਭਾਅ 'ਚ ਤਾਂ ਕੋਈ ਨਾ ਫਰਕ ਹੀ ਹੈ, ਤੂੰ ਛੇਤੀ ਦੇਣੇ ਹਾਂ ਕਰਾ ਤੂੰ ਉਹਨਾਂ ਤੋਂ ਕੰਮ ਦੀ ਆ ਵਿਆਹ ਦੀ ਸੱਚ।
ਚੱਲ ਕੋਈ ਨਾ, ਹਾਂ ਹਾਂ ਕੋਈ ਨਾ, ਮਾੜੀ ਜੀ ਮਿੱਠੀ ਹੋ ਜਾ ਕਰ ਜੇ ਰਿਸ਼ਤਾ ਲੈਣਾ ਤਾਂ ਚੱਜ ਨਾਲ।
ਹਾਂ
ਅਗਲੀ ਜੇ ਤੂੰ ਘਰ ਵਸਾਉਣਾਗਾ ਤਾਂ ਰੁੱਖੀ ਨਾ ਰਿਹਾ ਕਰ ਸਾਰਾ ਦਿਨ।
ਕੁੜੇ ਲੈ ਦੱਸ, ਤੇਰੇ ਨਾਲ ਤਾਂ ਮਿੱਠੀ ਐ, ਤੈਨੂੰ ਛਾਂਪ ਪਾਵਾਂਗੇ ਵਿਚੋਲਗੀ ਦੀ।
ਸ਼ਾਮ ਤਾਂ ਚੱਲ ਪਾ ਦੀ, ਹੋਰ ਦੂਜੀ ਨਾ ਪਵਾ ਕੇ ਧਰਦੀ ਮੇਰੇ।
ਹਾਂ ਨਹੀਂ ਚਾਹ ਦੀ ਘੁੱਟ ਤਾਂ ਪੀ ਜਾਂਦੀ।
ਚੰਗਾ ਬਸ।
ਲੈ ਇਹੋ ਜਿਹੀਆਂ ਲੱਲੀਆਂ ਗੱਲਾਂ ਕਰਦੇ ਆ, ਭੋਰਾ ਹੀ ਲੱਖਣ ਨਹੀਂ ਤਾਂ ਇਹੋ ਜਿਹੇ ਰਿਸ਼ਤੇ ਪੂਰ ਚੜਾਊਗੀ। ਮੈਨੂੰ ਤਾਂ ਲੱਗਦਾ ਨਹੀਂ ਇਹਦੀਆਂ ਗੱਲਾਂ 'ਚ ਕੋਈ ਦਮ ਹੈ। ਚੱਲ ਦੇਖੀ ਜਾਊ। ਆ ਬੰਟੂ ਨੇ ਉਹਦੇ ਐਵੇਂ ਜੀਭ ਹਲਾਤੀ, ਕਿਰਨਾ ਰਿਸ਼ਤੇ ਕਰਾਉਂਦੀ ਆ, ਰਿਸ਼ਤੇ ਕਰਾਉਂਦੀ ਹੈ। ਕਿਹੜਾ ਰਿਸ਼ਤਾ ਕਰਾਇਆ ਹੋਊਗਾ ਇਹਨੇ, ਮੈਨੂੰ ਤਾਂ ਪਤਾ ਨਹੀਂ। ਹੁਣ ਪਾਣੀ 'ਚ ਡਾਂਗਾ ਮਾਰਦੀ ਰਹਿੰਦੀ ਹੈ। ਚੱਲ ਕਹਿਨੀ ਆ ਭਾਈ ਮਹੀਨੇ ਦੇ ਅੰਦਰ ਅੰਦਰ ਹੀ ਕਰਾ ਦੀ, ਦੁਬਾਰੇ ਫੇਰ ਕਹੂੰਗੀ ਇਹਨੂੰ। ਘਰਾਂ ਕੰਮ ਜਾਂ ਕੱਪੜੇ ਅੱਧ ਵਿਚਾਲੇ ਛੱਡੇ ਹੀ ਸੀ। ਆਏ ਹਾਏ।
ਤਕੜਾ ਤਾਇਆ।
ਹਾਂ ਵੀਰੇ, ਠੀਕ ਠਾਕ ਹੋ? ਠੀਕ ਹੋ?
ਹਾਂ ਠੀਕ ਆ, ਵਧੀਆ, ਤੁਸੀਂ ਦੱਸੋ
ਹਾਂ ਵਧੀਆ, ਠੀਕ ਠਾਕ ਹੈ। ਆਪਣਾ ਦੱਸੋ ਕੀ ਕੰਮ?
ਕਿੱਧਰ ਗਏ ਘਰ ਦੇ ਬਾਕੀ ਦਿੰਦੇ ਨਹੀਂ ਹੈਗੇ?
ਬਸ ਇੱਥੇ ਹੀ ਹੋਣਗੇ, ਆਪਣਾ ਘਰ ਦੇ ਦਾ ਕਿੱਧਰ ਜਾਣਾ ਸੀਗਾ।
ਅੱਛਾ ਠੀਕ।
ਹੋਰ ਕਿਵੇਂ ਆਉਣਾ ਹੈ ਬੇਟਾ?
ਮੈਂ ਤਾਂ ਕੰਮ ਹੀ ਆਈ ਸੀਗੀ।
ਕੀ ਕੰਮ ਹੈ ਜੀ, ਦੱਸੋ ਕੋਈ ਮੇਰੇ ਦੱਸਣ ਦਾ?
ਕੰਮ ਹਾਂ ਤੁਹਾਡੇ ਦੱਸਣ ਦੀ ਆ, ਤੁਹਾਡੇ ਦੱਸੇ ਤੋਂ ਬਿਨਾਂ ਤਾਂ ਕੋਈ ਕੰਮ ਹੀ ਨਹੀਂ ਬਣਨਾ ਇਹ।
ਇਹੋ ਜਿਹਾ ਕੀ ਕੰਮ ਹੋ ਗਿਆ ਜਿਹੜਾ ਮੇਰੇ ਦੱਸਣੇ ਬਣਨਾ ਹੈ?
ਮੈਂ ਤਾਂ ਵਿਆਹ ਦਾ ਕਹਿਣ ਆਈ ਸੀਗੀ।
ਵਿਆਹ ਦਾ?
ਹਾਂ ਵਿਆਹ ਦਾ ਕਹਿਣ।
ਵਿਆਹ ਦਾ ਆਪਾਂ ਗਾਹਾਂ ਗੱਲ ਕਰੀ ਸੀਗੀ।
ਉਹ ਫਿਰ ਹੁਣ ਮੈਂ ਤੁਹਾਨੂੰ ਦੱਸਦੀ ਆ ਗੱਲ, ਉਹਨਾਂ ਨੇ ਮੈਨੂੰ ਕੱਲ ਫੋਨ ਕਰਕੇ ਬੁਲਾਇਆ ਸੀਗਾ, ਘਰੇ ਗਈ ਸੀਗੀ ਮੈਂ।
ਅੱਛਾ।
ਹਾਂ ਉਹ ਬੁੜੀ ਦਾ ਤੁਹਾਨੂੰ ਪਤਾ ਹੀ ਹੈਗਾ, ਉਹ ਕਹਿੰਦੀ ਮੇਰੇ ਗੋਡੇ ਗਿੱਟੇ ਦੁਖਦੇ ਆ, ਮੈਥੋਂ ਨਹੀਂ ਹੁੰਦਾ ਭਾਈ ਕੰਮ, ਤੇ ਸਾਨੂੰ ਤਾਂ ਵਿਆਹ ਦਵਾ।
ਉਹ ਚੱਲ ਕਿਰਨਾ, ਵਿਆਹ ਤਾਂ ਖਰਾ ਆਪਾਂ ਕਰਨੀ ਹੈ ਬਿੱਲਿਆ, 10 ਦਿਨ ਮਗਰੋਂ ਹੋਇਆ, ਮਹੀਨਾ ਪਹਿਲਾਂ ਹੋਇਆ ਕਿ ਮਗਰੋਂ ਹੋਇਆ। ਤੇ ਗੱਲ ਕਰ, ਮੈਂ ਤਾਂ ਗੱਲ ਜੀ ਤੈਨੂੰ ਕੀ ਕਹਾਂ, ਮੈਂ ਤੈਨੂੰ ਉਹਦੇ ਵੀ ਠਕੋਰ ਠਕੋਰ ਗੱਲ ਕਰੀ ਸੀ ਵੀ ਬੁੜੀ ਨਾਲ ਚੱਜ ਨਾਲ ਗੱਲ ਕਰ ਲੈ।
ਅੱਜ ਤਾਂ ਬੁੜੀ ਦੇ ਗਿੱਟੇ ਗੋਡੇ ਦੁਖਦੇ ਨਾ, ਵਿਆਹ ਸੁਨੇਹਾ ਮੰਗਦੀ ਹੈ ਪਹਿਲਾਂ ਕਰਾਰ ਤੋਂ। ਕੱਲ ਨੂੰ ਇਹੋ ਜਿਹੀ ਬੁੜੀ ਦਾ ਇਹ ਨਹੀਂ ਪਤਾ ਹੁੰਦਾ ਫਿਰ ਜਿਹੜਾ ਕੋਈ ਹੋਰ ਕੀ ਮੰਗ ਕੇ ਬਹਿ ਜੇ, ਇਹਦੀ ਜ਼ਬਾਨ ਹੀ ਨਹੀਂ ਰਹੀ ਗੱਲ ਦੀ।
ਨਾ ਨਾ ਤਾਇਆ, ਐਂ ਤਾਂ ਤੈਨੂੰ ਪਤਾ ਮੈਂ ਪੋਲੇ ਪੈਰੀ ਕੰਮ ਨਹੀਂ ਕਰਦੀ ਹੁੰਦੀ।
ਉਹ ਮੈਨੂੰ ਉਹਦੇ ਲੱਛਣ ਬੁੜੀ ਦੇ ਠੀਕ ਲੱਗੇ ਨਹੀਂ, ਮੈਨੂੰ ਉਹਦੇ ਵੀ ਹੋਰੂ ਲੱਗੇ। ਉਹ ਮਾੜਾ ਜਿਹਾ ਜਿਹੜੀ ਬੁੜੀ ਦਾ ਮਾਸ ਵਧਿਆ ਉਹਨਾਂ ਠੋਡੀ ਥੱਲੇ, ਉਹ ਥੋੜੀ ਗਰਮੀ ਹੁੰਦੀ ਹੈ, ਉਹਦੀ ਜ਼ਬਾਨ ਜਮੂ ਹੁੰਦੀ ਨਹੀਂ। ਬਾਕੀ ਰੰਡੀ ਬੁੜੀ ਆ, ਕਿਸੇ ਦਾ ਦਾਵ ਨਹੀਂ ਜਾਬ ਨਹੀਂ।
ਨਾ ਨਾ ਤਾਇਆ, ਇਸ ਗੱਲ ਦੀ ਤੁਸੀਂ ਫਿਕਰ ਨਾ ਕਰੋ, ਹੁਣ ਮੈਂ ਠੋਕਰ ਕੇ ਗੱਲ ਕਰੀ ਹੋਈ ਉਹਨਾਂ ਨਾਲ।
ਚੱਲ ਮੈਂ ਤਾਂ ਪੁੱਤ ਕਿਉਂ ਆਪਣਾ ਫਿਕਰ ਕਰੂੰ, ਕੀ ਮੈਨੂੰ ਲੋੜ ਹੈ? ਪਰ ਮੈਂ ਤਾਂ ਤੇਰਾ ਦੇਖੋ ਉਹਦੇ ਮੋੜ ਮੋੜ ਮੁੰਡੇ ਨਾਲ ਵੀ ਵਹਾ ਕੇ ਕੱਲੀ ਮੈਂ ਕੋਈ ਤੇਰੇ ਤੇ ਵੀ ਨਹੀਂ ਗੱਲ ਚੱਲੀ, ਬੁੜੀ ਨੂੰ ਵੀ ਸੱਦ ਕੇ ਵਹਾ ਕੇ ਗੱਲ ਕਰੀਏ ਠਕੋਰ ਕੇ ਤੁਹਾਡੇ ਨਾਲ। ਪਰ ਅੱਜ ਮੈਂ ਤੈਨੂੰ ਇਹ ਗੱਲ ਦੱਸਦਾ ਵੀ ਜੋ ਅੱਜ ਵਿਆਹ ਪਹਿਲਾਂ ਮੰਗਦੀ ਹੈ ਨਾ, ਮੈਨੂੰ ਇਹ ਸ਼ੱਕ ਪੂਰਾ ਹੈਗਾ ਵੀ ਕੱਲ ਨੂੰ ਹੋਰ ਵੀ ਕੁਝ ਮੰਗ ਕੇ ਭੇਜੂਗੀ ਉਹ, ਜੇ ਫੇਰ ਆਪਣੀ ਜਿਹੜਾ ਹੋਊਗੀ ਭਾਈ, ਸਿੱਧੀ ਗੱਲ ਹੈ, ਫੇਰ ਨਾ ਕਿ ਵੀ ਤਾਇਆ ਰੁੱਖਾ ਹੈ ਜਾਂ ਐਂ ਬੋਲਦਾ ਜਾਂ ਆਹ ਹੁੰਦਾ ਗਾ। ਠੀਕ ਹੈ, ਮੈਂ ਤੈਨੂੰ ਵਿਆਹ ਦੀ ਕੋਈ ਗੱਲ ਨਹੀਂ, ਮਹੀਨਾ ਮਗਰੋਂ ਹੋਇਆ, 2 ਮਹੀਨੇ ਪਹਿਲਾਂ ਹੋਇਆ ਤਾਂ ਕੋਈ ਗੱਲ ਨਹੀਂ, ਚੱਲ ਅਗਲੇ ਦੇ ਸਰਦਾ ਨਹੀਂ ਹੋਣਾ, ਕੋਈ ਲੋੜ ਹੁੰਦੀ ਹੈ। ਪਰ ਮਾੜਾ ਜਿਹਾ ਗੱਲ ਨੂੰ ਠਕੋਰ ਨਹੀਂ ਕਿਤੇ ਮੌਕੇ ਜਾ ਕੇ ਕਿਸੇ ਗੱਲ ਨੂੰ ਤੂੰ ਮੈਂ ਕਹਦੇ ਹੋਰ ਸਿਆਪਾ ਪੈ ਜੇ ਨਵਾਂ।
ਕੋਈ ਨਾ ਤਾਇਆ, ਹਾਂ ਗੱਲ ਤਾਂ ਭਈ ਜੇ ਤੁਸੀਂ ਮੈਨੂੰ ਕਹੀ ਤੀ, ਮੇਰੇ ਧਿਆਨ ਚ ਲਿਆਤੀ, ਪੂਰੀ ਠੋਕਰ ਕੇ ਕਰ ਲੂੰਗੀ ਗੱਲ ਮੈਂ, ਠੀਕ ਹੈ ਨਾ?
ਹਾਂ ਬਸ ਠੀਕ ਹੈ, ਮੈਂ ਤਾਂ ਤੇਰੇ ਧਿਆਨ 'ਚ ਗੱਲ ਲਿਆਉਣੀ ਸੀ ਤੇ ਲਿਆਤੀ, ਇਹ ਗੱਲ ਮੇਰਾ ਹੱਕ ਸੀਗਾ, ਤੇਰਾ ਵੀ ਫਰਜ਼ ਹੈ, ਚੱਲ ਕੋਈ ਗੱਲ ਨਹੀਂ।
ਹਾਂ ਹੂੰ
ਇਹ ਗੱਲ ਨੂੰ ਬਿੰਦੇ ਬਿੰਦੇ ਮੈਂ ਤੈਨੂੰ ਕਿਉਂ ਦੇਣਾ ਵੀ ਚੱਲ ਪਹਿਲਾਂ ਹੋਇਆ ਮਗਰ ਹੋਇਆ ਕੋਈ ਗੱਲ ਨਹੀਂ, ਹੁੰਦੀ ਹੀ ਆ ਇਸ ਦੁਨੀਆ ਦੇ ਆਪੋ ਉਹਦੇ ਖਿਆਲ ਹੁੰਦੇ, ਕੋਈ ਵਿਉਂਤ ਹੁੰਦੀ ਆ, ਕੋਈ ਸਕੀਮ ਹੁੰਦੀ ਹੈ, ਕੋਈ ਖਾਸ ਗੱਲ ਨਹੀਂ, ਵੱਡੀ ਗੱਲ ਨਹੀਂ। ਆਪਾਂ ਹੁਣ ਤਿਆਰੀ ਕਰਨ ਲੱਗ ਜਾਂਦੇ ਆ। ਮੈਂ ਤਾਂ ਹੈ ਨਹੀਂ ਕੋਈ ਵੀ ਭਾਈ 8 ਦਿਨਾਂ ਦੀ ਦੇਣਾ, ਮਹੀਨਾ ਤਾਂ ਆਮ ਆਮ ਹੀ ਲੱਗ ਜਾਂਦਾ, ਕਿਉਂ ਝੋਨਾ ਲਾ ਕੇ ਹਟਾਂਗੇ, ਝੋਨੇ ਤੋਂ ਮਗਰੋਂ ਆਪਾਂ ਗਾਹਾਂ ਅਸੂਆਂ ਜਾਣਾ ਸੀਗਾ, ਚੱਲ ਪਹਿਲਾਂ ਆ ਜਾਣਗੇ, ਮਹੀਨਾ ਹੋ ਗਿਆ, ਉਹ ਤਾਂ ਕੰਮ ਤਾਂ ਸਾਰਾ ਮਹੀਨੇ ਦਾ ਸੰਨ ਨਹੀਂ ਰਹਿ ਗਿਆ ਸੀ। ਮਹੀਨੇ 'ਚ ਨਾ ਤਾਂ ਗੋਡੇ ਬੁੜੀ ਦੇ ਪੈਂਦੇ, ਨਾ ਗੋਡੇ ਬੁੜੀ ਦੇ ਟੁੱਟਦੇ, ਨਾ ਉਹ ਰਹਿੰਦੇ ਨਾ।
ਹਾਂ ਹਾਂ
ਪਰ ਚਲੋ ਉਹਦੀ ਆਦਤ ਦੀ ਕੋਈ ਵਿਉਂਤ ਸਕੀਮ ਹੈ, ਕਰ ਲਿਓ ਜਿਵੇਂ ਲੋੜ ਲੱਗਦਾ, ਕੋਈ ਖਾਸ ਗੱਲ ਨਹੀਂ। ਪਰ ਆਹ ਗੱਲ ਮੈਂ ਤੈਨੂੰ ਜ਼ਰੂਰ ਦੱਸ ਦਿੰਦਾ ਮੇਰਾ ਵੀਰ, ਆਪਣੀ ਰੱਖੀ ਰਖਾਈ ਗੱਲ ਨੂੰ ਕੋਈ ਹੋਰ ਨਾ ਝਗੜ ਚ ਪਾ ਦੀ।
ਨਾ ਨਾ ਤਾਇਆ, ਮੈਂ ਤਾਂ ਤੁਹਾਨੂੰ ਐਂ ਕਹਿੰਦੀ ਸੀ, ਮੰਗ ਤਾਂ ਉਹਨਾਂ ਦੀ ਕੋਈ ਨਹੀਂ ਦੇਖਾ ਹਨਾ, ਤੇ ਮਾੜਾ ਮੋਟਾ ਭਈ ਉਹ ਤਾਂ ਤੁਹਾਡੀ ਮਰਜ਼ੀ ਹੈਗੀ ਜਿਹੜਾ ਮਾੜਾ ਮੋਟਾ ਕਰਨਾ ਗਾ, ਇਹ ਤਾਂ ਕੁੜੀ ਵਾਲਿਆਂ ਨੂੰ ਕਰਦੇ ਹੁੰਦੇ ਹੈਗੇ।
ਹਾਂ ਦੇਖੋ ਉਹੇ ਜਿਹਾ ਮੈਂ ਆਪਦੀ ਧੀ ਪੁੱਤ ਨੂੰ ਛੋਟਾ ਕਹਾਉਂਦਾ ਨਹੀਂ, ਜਿਹੇ ਜੀ ਉਹਨਾਂ ਨੇ ਕਿਹਾ ਵੀ ਸਾਡੀ ਮੰਗ ਨਹੀਂ, ਕੋਈ ਮੈਂ ਐਡਾ ਕਮਲਾ ਗੂੰਗਾ ਤਾਂ ਹੈ ਨਹੀਂ ਵੀ ਮੈਂ ਕਿਤੇ ਕੁੜੀਆਂ ਕੋਈ ਨੇ ਵਿਆਹੀਆਂ ਨਹੀਂ ਦੇਖੀਆਂ ਜਾਂ ਕਿਸੇ ਦੇ ਆਈਆਂ ਨਹੀਂ ਦੇਖੀਆਂ ਜਾਂ ਮੈਂ ਕੁਛ ਕਰਿਆ ਨਹੀਂ, ਸਾਰਾ ਕੁਛ ਕਰਿਆ।
ਹੂੰ ਹੂੰ
ਮੇਰੀ ਉਮਰ ਬਹੁਤ ਲੰਘ ਗਈ, ਬਹੁਤ ਮੈਂ ਵਿਆਹ ਦੇ ਇਹਦੇ ਸਾਥੀਆਂ ਦੇ ਨਹੀਂ ਆ। ਇਹੋ ਜਿਹੀ ਗੱਲਾਂ ਦਾ ਫਿਕਰ ਨਾ ਕਰੀ ਤੂੰ ਭੋਰਾ, ਸਾਰਾ ਮਾਣ ਤਾਣ ਕਰੂੰਗਾ, ਮੈਂ ਬੁੜੀ ਦਾ ਲੈਦਾ ਕਰੂੰਗਾ, ਮੁੰਡੇ ਦਾ ਲੈਦਾ ਕਰੂੰਗਾ, ਜਿਹੜਾ ਕੋਈ ਮਾਮਾ ਫੁੱਫੜ ਹੈ ਉਹਦਾ ਵੀ ਕਰੂੰਗਾ, ਪਰ ਅੱਡੀਆਂ ਚ ਆ ਕੇ ਫਾਹਾ ਨਹੀਂ ਲੈਂਦਾ।
ਠੀਕ ਠੀਕ। ਨਾ ਨਾ ਤਾਇਆ, ਲੋੜ ਵੀ ਨਹੀਂ ਹੈਗੀ ਆਪਾਂ ਨੂੰ ਇਹੋ ਜਿਹੀ ਗੱਲਾਂ ਦੀ।
ਹਾਂ ਨਾ ਬਸ ਤੈਨੂੰ ਆਹ ਦੱਸਤਾ, ਮਾਨ ਤਾਨ ਜ਼ਰੂਰ ਭਾਈ ਉਹਦੇ ਭਾਈਆਂ ਦਾ ਵੀ ਕਰੂੰਗਾ, ਉਹਦੇ ਜਮਾਈਆਂ ਦਾ ਵੀ ਕਰੂੰਗਾ, ਜਿਹੜਾ ਕੋਈ ਕਰਨ ਵਾਲਾ ਕਰੂੰਗਾ, ਜਿਹੜਾ ਕੋਈ ਫੁੱਫੜ ਫੁੱਫਾ ਹੋਇਆ ਆਪਾਂ ਉਹਦਾ ਵੀ ਕਰਦੇ ਜੇ ਹੈਗਾ ਕੋਈ, ਉਹਨਾਂ ਕੋਲ ਨੂੰ ਫਰਕ ਨਹੀਂ ਪੈਂਦਾ।
ਹਾਂ ਹੂੰ ਹੂੰ
ਜਿੱਥੇ ਪੰਜ ਲੱਗਣਾ 6 ਲੱਗ ਜੂ ਤੇ 6 ਲੱਗਣਾ 7 ਲੱਗ ਜੂ, ਕੋਈ ਗੱਲ ਨਹੀਂ ਇਹ ਜੀ ਹੁੰਦੀ।
ਹਾਂ
ਇਹ ਜਿਹੇ ਕੰਮਾਂ ਦੇ ਵਿੱਚ ਰੋਜ਼-ਰੋਜ਼ ਵਿਆਹ ਨਹੀਂ ਹੁੰਦੇ। ਕੱਲ ਨੂੰ ਆਪਾਂ ਮਾੜੀ ਮੋਟੀ ਗੱਲ ਪਿੱਛੇ ਕੁੜੀ ਨੂੰ ਕਹਾਉਂਦੇ ਨਹੀਂ, ਕੋਈ ਕੁੜੀ ਨੂੰ ਮਾੜਾ ਕੱਪੜਾ ਨਹੀਂ ਲੈਣ ਦੇਣਾ ਆਪਾਂ, ਉਹਨੂੰ ਵੀ ਉਹਦੇ ਪਸੰਦ ਦਾ ਉਹਦੇ ਵਿਉਂਤ ਦਾ ਦੇਣਾ, ਠੀਕ ਆ?
ਠੀਕ ਆ। ਹੁਣ ਤਾਂ
ਤੇ ਪਰ ਬੁੜੀ ਜੇ ਮੌਕੇ ਤੇ ਕੋਈ ਚੀਜ਼ ਮੰਗਣ ਲੱਗੀ ਫੇਰ ਹੋਊਗੀ ਝਵੱਟ, ਫੇਰ ਨਹੀਂ ਆਪਣਾ ਲੋਟ ਕਹਾਣੀ
ਚੱਲ ਕੋਈ ਨੀ ਤਾਇਆ, ਮੈਂ ਤਾਂ ਤੁਹਾਨੂੰ ਐ ਕਹਿਣੀ ਆ, ਹੁਣ ਤੁਸੀਂ ਦੱਸੋ ਮੈਂ ਉਹਨਾਂ ਨੂੰ ਹਾਂ ਕਰਦਾ?
ਕਰਦੇ। ਹਾਂ, ਪਰ ਹਾਂ ਦਾ ਵੀ ਕੋਈ ਜਵਾਬ ਵਿਆਹ ਕਢਾ ਕੇ ਆਪਾਂ ਦੇਵਾਂਗੇ।
ਚੱਲ ਠੀਕ ਆ, ਕੋਈ ਨੀ।
ਧੀ ਵਾਲਾ ਵਿਆਹ ਕਢਾ ਕੇ ਦਿੰਦਾ ਹੁੰਦਾ, ਕਿਤੇ ਮੁੰਡੇ ਵਾਲੇ ਦਾ ਨਹੀਂ ਵਿਆਹ ਬਣਦਾ ਹੁੰਦਾ, ਠੀਕ ਹੈ ਨਾ?
ਹਾਂ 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 ਚੱਲ ਫਿਰ ਕੋਈ ਨੀ ਤਾਇਆ, ਮੇਰੀ ਗੱਲ ਸੁਣੋ, ਆ ਮਹੀਨੇ 20 ਦਿਨ ਚ ਤੁਸੀਂ ਵਿਆਹ ਕਢਾਓ ਤੇ ਮੈਨੂੰ ਫੋਨ ਕਰਿਓ ਤੇ ਫਿਰ ਮੈਂ ਭਈ।
ਹਾਂ, ਬਸ ਆਪਾਂ ਦਿਨ ਦੇਖ ਲੈਂਦੇ ਆ।
ਹਾਂ
ਨਾਲੇ ਉਹਨਾਂ ਨੂੰ ਕਹਿਦੀ ਭਈ ਵੀ ਜੇ ਤਾਂ ਤੁਸੀਂ ਪੱਤਰੀਆਂ ਖੱਤਰੀਆਂ ਦੇਖਣੀਆਂ ਤਾਂ ਆਪਦੀਆਂ ਪੱਤਰੀਆਂ ਖੱਤਰੀਆਂ ਦੇ ਦਿਓ, ਜਿਹੜਾ ਦਿਨ ਸੁੱਧ ਹੋਇਆ। ਜੇ ਨਹੀਂ ਦੇਖਣੀਆਂ ਪੱਤਰੀਆਂ, ਮੈਂ ਵਹਿਮਾਂ 'ਚ ਪੈਂਦਾ ਨਹੀਂ, ਗੁਰੂ ਘਰ ਜਾਊਂਗਾ ਪਾਰਟੀ ਕੋਲੋਂ ਲੈ ਕੇ ਤੜਕੇ ਬਾਗ ਜਾਂਦਾ ਤੇ ਆਪਦਾ ਦਿਨ ਦਾ ਵਿਆਹ ਕਰ ਦੂੰਗਾ, ਠੀਕ ਆ?
ਹਾਂ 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 ਚੱਲ ਠੀਕ ਆ, ਚੰਗਾ ਤਾਇਆ ਫਿਰ।
ਬਸ ਉਹ ਚਾਹ ਪੀਂਦੀ ਜਾਈ ਪਤਾ ਉਹਨਾਂ।
ਨਾ ਨਾ, ਚਾਹ ਤਾਂ ਬਸ।
ਚੱਲ ਠੀਕ ਹੈ। ਨਹੀਂ, ਹੁਣ ਬੁੜੀ ਦੇ ਗੋਡੇ ਦੁਖਦੇ ਆ, ਹੁਣ ਵਿਆਹ ਸਹੀ ਮੰਗ ਲਿਆ, ਮਹੀਨਾ ਦੋ ਮਹੀਨੇ ਦਾ ਗੋਡੇ ਨੂੰ ਕੀ ਹੋਇਆ ਲੈ ਦੱਸ। ਵੀ ਜਦੋਂ ਅੱਸੂ ਚ ਕਿਹਾ, ਨਾਲੇ ਠੰਡ ਹੋ ਜਾਂਦੀ ਹੈ, ਨਾਲੇ ਸਾਰੇ ਕੰਮ ਕਿੱਤੇ ਲੋਟ ਆ ਜਾਂਦੇ ਨੇ। ਚਲ ਮਨਾ ਆਪਾਂ ਤਾਂ ਕਰਨੀ ਹੈ ਇੱਕ ਵਾਰੀ, ਕੁੜੀ ਦਾ ਬਾਹਰ ਉਠਾਉਣੀ ਹੈ, ਕੀ ਖਾਸ ਗੱਲ ਹੈ, ਕਰਦੇ ਕੰਮ ਲੋਟ ਆ ਜੂ, ਆਪਣਾ ਭਾਰ ਲਹੂਗਾ ਭਾਈ।
ਪੁੱਤ ਕੀ ਕਰੀ ਜਾਂਦਾ, ਕੀ ਲਿਖੀ ਜਾਂਦਾ?
ਉਹ ਤਾਂ ਮੈਂ ਐ ਦੇਖਦਾ ਸੀ, ਮੈਂ ਕਿਹਾ ਜਿਹਨੂੰ ਜਿਹਨੂੰ ਕਾਰਡ 'ਚ ਦੇਣੇ ਕੇਰਾ ਉਹਨਾਂ ਦੀ ਲਿਸਟ ਜੀ ਬਣਾ ਲੈਣਾ, ਫਿਰ ਉਸ ਹਿਸਾਬ ਨਾਲ ਵੰਡੇ ਜਾਣਗੇ।
ਅੱਛਾ ਅੱਛਾ, ਵੀ ਮੈਂ ਤਾਂ ਜਾ ਆਈ, ਮੈਂ ਤਾਂ ਭਾਈ ਉਹਨਾਂ ਦਾ ਸਮਾਨ ਸੱਲਾ ਦੇਖ ਕੇ ਹੈਰਾਨ ਹੀ ਰਹਿ ਗਈ।
ਹਾਂ, ਤੇ ਤੂੰ ਜਾ ਹੀ ਉਧਰ। ਹਾਂ, ਅੱਛਾ, ਖਾਸਾ ਸਮਾਨ ਦਿੱਤਾ?
ਇੰਨਾ ਤਾਂ ਸਮਾਨ ਲਿਆਈ ਐ ਤੇ ਨਾਲੇ ਬੋਲਟ ਮੋਟਰਸਾਈਕਲ ਦਿੱਤਾ ਹੈ।
ਅੱਛਾ, ਬੁਲਟ ਮੋਟਰਸਾਈਕਲ ਦਿੱਤਾ?
ਹਾਂ, ਤੇ ਮੈਂ ਤਾਂ ਭਾਈ ਮੈਂ ਤਾਂ ਨਾ ਮੱਚ ਗਈ, ਸੱਚੀ ਗੱਲ ਪੁੱਛੇ। ਉਹਨਾਂ ਨੂੰ ਤਾਂ ਕੁਛ ਕਹਿ ਨਾ ਸਕੀ।
ਹਾਂ
ਮੈਂ ਆਖਿਆ ਨਾਲੇ ਤਾਂ 3 ਕਿੱਲੇ ਦੇਖ ਲੈ ਜ਼ਮੀਨ ਘੱਟ ਆਪਣੇ ਨਾਲੋਂ ਹੈ, ਤੇ ਨਾਲੇ ਕੀ ਸੋਹਣਾ ਨਹੀਂ ਸੁਨੱਖਾ ਨਹੀਂ, ਉਹ ਕਿਹੜਾ ਸੋਹਣਾ ਤੇਰੇ ਤਾਏ ਦਾ ਮੁੰਡਾ।
ਹਾਂ, ਚੱਲ ਕੋਈ ਨਾ, ਬੁਲਟ ਦੀ ਕੀ ਗੱਲ ਹੈ, ਆਪਾਂ ਹੁਣ ਜਦੋਂ ਝੋਨਾ ਵੇਚਾਂਗੇ ਉਦੋਂ ਬੁਲਟ ਲਿਆਵਾਂਗੇ, ਇਹ ਬੜੀ ਗੱਲ ਹੈ।
ਵੀ ਆਏ ਨੀ ਗੱਲ ਪੁੱਤ, ਆਏ ਨੀ ਮੈਂ ਕਹਿੰਦੀ, ਤੂੰ ਤਾਂ ਚਾਹੇ ਕੁਛ ਹੀ ਲਿਆ, ਠੀਕ ਹੈ, ਨਾਲੇ ਫਿਰ ਰੱਬ ਦਾ ਦਿੱਤਾ ਆਪਣੇ ਕਿਹੜਾ ਕਿਸੇ ਚੀਜ਼ ਦਾ ਘਾਟਾ ਹੈ, ਪਰ ਸਰੀਕੇ 'ਚ ਵੀ ਨੱਕ ਰੱਖਣਾ ਹੈ, ਤੂੰ ਇਹ ਦੇਖ।
ਹਾਂ ਹਾਂ, ਤੂੰ ਗੱਲ ਕੀ ਕਰਨਾ ਚਾਹੁੰਦੀ ਹੈ? ਗੋਲ ਗੋਲ ਜੇ ਗੱਲਾਂ ਕਰੀ ਜਾਂਦੀ ਆ, ਸਿੱਧੀ ਗੱਲ ਕਹਿ ਨਾ ਮੈਨੂੰ, ਮੇਰੇ ਖਾਨੇ 'ਚ ਨਹੀਂ ਪੈਂਦੀ।
ਪੁੱਤ ਮੈਂ ਤਾਂ ਐਂ ਕਹਿਨੀ ਐ, ਦੇਖ ਜੇ ਹੁਣ ਤੇਰਾ ਵਿਆਹ ਕਰਨਾ ਹੈ, ਜੇ ਆਪਾਂ ਕਹਿ ਤਾਂ ਦਿੱਤਾ ਵੀ ਭਾਈ ਆਪਾਂ ਨੂੰ ਤਾਂ ਕੱਲੀ ਕੁੜੀ ਚਾਹੀਦੀ ਹੈ, ਜੇ ਉਹਨੂੰ ਕੱਲੀ ਕੁੜੀ ਲਿਆਈ ਆਪਾਂ ਤੇ ਆਪਾਂ ਤਾਂ ਸਰੀਕੇ ਵਾਲਿਆਂ ਨੇ ਜਿਉਣ ਹੀ ਨਹੀਂ ਦੇਣਾ, ਕਹਿਣਗੇ ਲੈ ਕੀ ਪਤਾ ਕੀ ਘਾਟ ਹੈ।
ਹਾਂ ਹੂੰ, ਮੈਂ ਫਿਰ ਹੁਣ ਆਇਆ ਕਿਵੇਂ ਕਹੀਏ, ਆਪਾਂ ਤਾਂ ਵਿਚੋਲੇ ਦਾ ਸੁਨੇਹਾ ਵੀ ਭੇਜਤਾ ਸੀਗਾ ਵੀ ਭਾਈ ਸਾਡੀ ਕੋਈ ਮੰਗ ਨਹੀਂ ਹੈਗੀ।
ਹੋਰ ਮੈਂ ਤਾਂ ਉਹ ਟਾਈਮ ਨੂੰ ਪਛਤਾਈ ਜਾਂਦੀ ਐ ਵੀ ਆਹ ਲੁਤਰੋ ਕਿਉਂ ਨਾ ਮੇਰੀ ਵੱਢੀ ਗਈ ਜਿਹੜੀ ਉਦੋਂ ਹਲਾਤੀ ਮੈਂ, ਹੈਂ ਵੀ ਕੀ ਲੋੜ ਸੀ ਪਹਿਲਾਂ ਹੀ ਆਪਾਂ ਨੂੰ ਇੰਨੀ ਗੱਲ ਕਹਿਣ ਦੀ।
ਫਿਰ ਆਪਾਂ ਐਂ ਕਰ ਲਾਂਗੇ, ਬੁਲਟ ਆਪਾਂ ਲੈ ਲਾਂਗੇ, ਤੂੰ ਗੱਲ ਹੀ ਕਹਿਣੀ ਵੀ ਹਾਂ ਭਾਈ ਉਹਨਾਂ ਨੇ ਦਿੱਤਾ।
ਲੈ ਪੱਲੋਂ ਰੁਪਈਏ ਲਾ ਕੇ ਹੁਣ ਬੋਲਟ ਲੈ ਕੇ ਉਹਨਾਂ ਦਾ ਨਾਂ ਕਰੇਗਾ?
ਤੇ ਫਿਰ ਹੁਣ ਹੋਰ ਕੀ ਕਰੀਏ? ਕੋਈ ਹੱਲ ਦੱਸ ਦੇ ਫਿਰ।
ਤੇ ਸਿਉਣਾ ਇੰਨਾ ਪਾਇਆ ਹੈ, ਜਿਹੜਾ ਅਗਰੀ ਦਾ ਸਿਉਣਾ ਲਿਆਈ ਹੈ ਸਾਰਿਆਂ ਵਾਸਤੇ, ਚਾਚੇ ਤਾਇਆਂ ਵਾਸਤੇ, ਮਾਮੇ ਮਾਮੀਆਂ ਵਾਸਤੇ, ਛਾਂਪਾਂ ਛੱਲੇ। ਮੈਂ ਤਾਂ ਦਿਖਾਵੇ ਮੈਨੂੰ ਜਾਣ ਕੇ ਚੌੜੀ ਹੋ ਕੇ, ਹੋਰ ਕਿਸੇ ਨੂੰ ਦਿਖਾਵੇ ਨਾ ਮੇਰੇ ਮੂਹਰੇ, ਆ ਦੇਖ ਲੈ ਭੈਣੇ, ਦੇਖ ਆਹ ਕਾਂਟੇ ਤਾਂ ਮੈਨੂੰ ਪਾਏ ਆ ਤੇ ਆਹ ਇਹਨੂੰ ਪਾਏ ਆ, ਆਹ ਫਲਾਨੇ ਮੁੰਡੇ ਨੂੰ ਪਾਇਆ, ਆਹ ਮੇਰੇ ਭਰਾ ਨੂੰ ਪਾਇਆ, ਆਹ ਮੇਰੀ ਭਰਜਾਈ ਨੂੰ ਪਾਇਆ। ਮੇਰਾ ਤਾਂ ਮਹਾ ਦੇਖ ਲੈ ਗੱਲਾਂ ਦੇਖ ਕੀ ਕਰਦੀ ਐ।
ਉਹ ਚੱਲ ਉਹੀ ਗੱਲ ਆ, ਉਹਨਾਂ ਕੋਲੋਂ ਕੁਝ ਹੈ ਨਹੀਂ ਸੀਗਾ, ਹੁਣ ਇੰਨਾ ਕੁਝ ਆ ਗਿਆ, ਉਹ ਆਪਦਾ ਦਿਖਾਈ ਜਾਂਦੇ, ਆਪਣੇ ਕੋਲ ਰੱਬ ਦਾ ਦਿੱਤਾ ਸਾਰਾ ਕੁਝ। ਤੂੰ ਕਿਉਂ ਫਿਕਰ ਕਰਦੀ ਆ ਮਾਂ?
ਪੁੱਤ ਫਿਕਰ ਤਾਂ ਕਾਹਦਾ ਮੈਨੂੰ, ਮੈਂ ਕਿਹਾ ਕੱਲ ਨੂੰ ਸਾਰੀ ਉਮਰ ਆਪਾਂ ਮਿਹਣੇ ਥੱਲੇ ਹੋ ਜਾਂਗੇ ਜੇ ਤੈਨੂੰ ਆਈ ਵਿਆਹ ਲਿਆਈ ਮੈਂ।
ਫਿਰ ਹੁਣ ਦੱਸ ਕੀ ਕਰੀਏ ਫਿਰ?
ਮੈਂ ਕਹਿੰਦੀ ਸੀ ਚੱਲ ਮੇਰਾ ਕਹਿਣ ਨੂੰ ਤਾਂ ਜੀ ਨਹੀਂ ਕਰਦਾ ਹੈ ਵੀ ਚੱਲ ਵਿਚਾਰਿਆਂ ਨੂੰ ਕਾਹਨੂੰ, ਵੀ ਜੇ ਆਪਾਂ ਮਾੜਾ ਮੋਟਾ ਉਹਨਾਂ ਨੂੰ ਕੋਈ ਕਹਿ ਦਈਏ ਗੱਡੀ ਗੁੱਡੀ ਦਾ ਵੀ ਭਾਈ ਸਾਨੂੰ ਗੱਡੀ ਗੁੱਡੀ ਦੇ ਦਿਓ।
ਹਾਂ। ਹਾਂ। ਮਾਂ ਦੇਖ ਲਾ, ਮੁੜ ਕੇ ਉਹ ਗੱਲ ਜੀ ਪਹਿਲਾਂ ਅਗਲਾ ਕਹੂਗਾ ਵੀ ਸਾਨੂੰ ਤਾਂ ਉਹ ਕਰਤਾ ਵੀ ਤਾਂ ਪਹਿਲਾਂ ਕਹਤਾ ਸਾਡੀ ਕੋਈ ਮੰਗ ਨਹੀਂ, ਹੁਣ ਗੱਡੀ ਮੰਗੀ ਜਾਂਦੇ ਆ। ਤੂੰ ਤੇਰੀ ਗੱਲ ਵੀ ਸਹੀ ਹੈ ਹਨਾ, ਜੇ ਕੁਛ ਨਾ ਹੋਇਆ ਫਿਰ ਸ਼ਰੀਕੇ ਵਾਲੇ ਊਂ ਮਿਹਣੇ ਮਾਰੀ ਜਾਣਗੇ।
ਉਹੀ ਤਾਂ ਗੱਲ ਐ, ਜਾਂਦੇ ਆਉਂਦੇ ਨੂੰ ਟੀਚਰਾਂ ਕਰਿਆ ਕਰਨਗੇ, ਤੈਨੂੰ ਕਿਵੇਂ ਲੱਗਦੇ ਆ ਇਹ?
ਫਿਰ ਮੇਰੀ ਗੱਲ ਸੁਣ, ਵਿਚੋਲਣ ਨੂੰ ਛਾਪ ਓਟੀ ਹੈ ਨਾ ਆਪਾਂ, ਫਿਰ ਉਹਨੂੰ ਸੱਦ, ਕਹਿ ਗੱਲ ਵੀ ਭਾਈ ਸਾਡੇ ਤਾਂ ਸ਼ਰੀਕੇ 'ਚ ਵੀ ਨੱਕ ਵੱਢਿਆ ਜਾਊਗਾ, ਅਸੀਂ ਤਾਂ ਕਿਸੇ ਗੱਲ ਪਹਿਲਾਂ ਸੋਚੀ ਨਹੀਂ ਹੈਗੀ ਸੀਗੀ।
ਹਾਂ। ਗੱਲ ਸਹੀ ਐ, ਜਿਵੇਂ ਉਹ ਹੁਣ ਚੌੜੀ ਹੋਈ ਫਿਰਦੀ ਐ ਤੇ ਮੈਂ ਕਿਵੇਂ ਨਿਕਲੂੰਗੀ ਬਾਹਰ?
ਹਾਂ, ਮੇਰੇ ਵੀ ਖਾਨੇ 'ਚ ਪਈ ਹੈ ਗੱਲ।
ਹਾਂ।
ਚੱਲ ਕੋਈ ਨਾ, ਤੂੰ ਫਿਰ ਉਹੀ ਗੱਲ ਆ, ਆਪਾਂ ਤਾਂ ਹੁਣ ਸਿੱਧੇ ਮੱਥੇ ਤਾਂ ਗੱਲ ਕਰਦੇ ਚੰਗੇ ਨਹੀਂ ਲੱਗਦੇ ਹੈਗੇ, ਆਪਾਂ ਤਾਂ ਵਿਚੋਲੇ ਨੂੰ ਕਹਿ ਦਿੰਦੇ, ਵਿਚੋਲਣ ਨੂੰ ਕਹਿ ਦਿੰਦੇ ਆ ਫਿਰ।
ਕਹਿਣਾ ਤਾਂ ਵਿਚੋਲਣ ਨੂੰ ਪਊਗਾ।
ਹੂੰ।
ਤੇ ਹੁਣ ਆਈ ਨਹੀਂ ਸਮਝ ਆਉਂਦੀ, ਗੱਡੀ ਕਹਿ ਦਾਂਗੇ, ਕੋਈ ਟੂਮ ਟਾਕੀ ਦਾ ਕਹਾਂਗੇ।
ਲੈ ਉਹ ਤਾਂ ਹੁਣ ਹੱਕ ਹੀ ਹੈ ਅਗਲੇ ਦੇ, ਹੁਣ ਮਾਮੇ ਫੁੱਫੜਾਂ ਨੂੰ ਇਹਨਾਂ ਨੂੰ ਤਾਂ ਪਾਉਣੀ ਹੀ ਪਾਉਣੀ ਹੈ।
ਟੂਮ ਟਾਕੀ ਦਾ ਤਾਂ ਹੱਕ ਹੀ ਹੈ ਭਾਈ। ਹਾਂ।
ਤੇ ਜੇ ਹੁਣ ਭਾਈ ਉਧਰ ਬੁਲਟ ਹੈ, ਆਪਣੇ ਤਾਂ ਗੱਡੀ ਆਉਣੀ ਚਾਹੀਦੀ ਹੈ, ਫੇਰ ਹੀ ਗੱਲ ਹੈ।
ਹਾਂ ਭਾਈ,
ਜੇ ਹੁਣ ਬਰਾਬਰ ਬੁਲਟ ਹੈ ਤਾਂ ਇੱਕ ਤਾਂ ਉਹਨਾਂ ਦੇ 3 ਕਿੱਲੇ ਜ਼ਮੀਨ ਆਪਣੇ ਨਾਲ ਊਂ ਘੱਟ, ਅਗਲਾ ਕਹੂਗਾ ਸੋਨੂੰ ਵੀ ਬੁਲਟ ਹੈ ਸਾਨੂੰ ਵੀ।
ਤਾਂ ਹੀ ਤਾਂ ਕਹਿੰਦੀ ਨਾ ਨਾ ਫਿਰ ਤਾਂ ਗੱਲ ਹਾਂ ਹਾਂ, ਗੱਡੀ ਆਵੇ, ਤਾਂ ਹੀ ਤਾਂ ਮੈਂ ਕਹਿੰਦੀ ਹਾਂ, ਮਹਿੰਗੀ ਜੀ।
ਆਪਣੇ ਤਾਂ ਫਿਰ ਗੱਡੀ ਆਵੇ। ਹਾਂ, ਮਹਿੰਗੀ ਜੀ।
ਹੂੰ।
ਚੱਲ ਗੱਡੀ ਦਾ ਤਾਂ ਨਾਂ ਵੀ ਵੱਡਾ ਹੀ ਹੁੰਦਾ। ਤੂੰ ਫਿਰ ਐਂ ਕਰ, ਵਿਚੋਲਣ ਦੇ ਘਰੇ ਹੀ ਜਾਇਆ।
ਜਾਇਆ ਮੈਂ।
ਜਾਇਆ ਜਾਇਆ, ਕੁਛ ਨਹੀਂ ਹੁੰਦਾ। ਫੋਨ ਮੈਂ ਕੀਤਾ, ਉਹਨੇ ਕੋਈ ਨਾ ਕੋਈ ਬਹਾਨਾ ਮਾਰ ਦੇਣਾ, ਮੈਂ ਆ ਨਹੀਂ ਸਕਦੀ। ਸਿੱਧੀ ਘਰੇ ਵੱਜ ਜਾ ਕੇ ਗੱਲ ਕਹਦੇ ਵੀ ਇਹ ਸਾਡੀ ਤਾਂ ਆਹ ਮੰਗ ਆ ਭਈ, ਹੋਰ ਸਾਨੂੰ ਕੁਛ ਨਹੀਂ ਚਾਹੀਦਾ ਹੈਗਾ।
ਗੱਲ ਵੀ ਸਹੀ ਹੈ। ਹਾਂ ਚਲ ਊਂ ਤਾਂ ਮੈਂ ਕਹਿੰਦੀ ਸੀ ਕਾਹਨੂੰ ਵਿਚਾਰਿਆਂ ਨੂੰ ਤੰਗ ਕਰਨਾ ਹੈ, ਕਹਿੰਦੇ ਹੁੰਦੇ ਜਿਹਨੇ ਧੀ ਦੇਤੀ ਉਹਨੇ ਕੀ ਲੁਕੋ ਕੇ ਰੱਖਿਆ, ਪਰ ਆਹ ਕਾਹਨੂੰ ਜਿਉਣ ਦਿੰਦੇ ਆ ਜਿਹੜੇ ਸ਼ਰੀਕ ਹੁੰਦੇ ਆ।
ਸ਼ਰੀਕੇ 'ਚ ਤਾਂ ਨੱਕ ਵੱਢਿਆ ਜਾਊਗਾ।
ਹਾਂ,
ਮੇਰੇ ਤੋਂ ਪਹਿਲਾਂ ਮੈਂ ਵੀ ਇਹੀ ਸੋਚੀ ਬੈਠਾ ਸੀਗਾ, ਪਰ ਆਹ ਤਾਂ ਮੈਂ ਗੱਲ ਹੀ ਨਹੀਂ ਸੋਚੀ ਸੀਗੀ।
ਤੇ ਹੋਰ ਤੂੰ ਜਾ ਕੇ ਦੇਖਦਾ, ਤੂੰ ਵੀ ਕਹਿ ਦਿੰਦਾ ਕਮਾਲ ਹੀ ਕਰਤੀ ਲੈ, ਦੇਖ ਲੈ।
ਮੈਂ ਹੀ ਨਹੀਂ ਜਾਂਦਾ ਹੁਣ, ਉਹਦਾ ਪਤਾ ਹੀ ਆ, ਉਹ ਤਾਂ ਊਂ ਪਹਿਲਾਂ ਹੀ ਫੁਕਰਾ, ਉਹ ਵੱਧ ਫੁਕਰੀਆਂ ਮਾਰੂਗਾ।
ਹਾਂ,
ਹੁਣ ਮੈਂ ਤਾਂ ਉੱਦਾਂ ਹੀ ਜਾਊਂਗਾ ਜਿੱਦੇ ਘਰੇ ਗੱਡੀ ਖੜੀ ਹੋਈ, ਫਿਰ ਮੈਂ ਵੀ ਦਿਖਾਉਣ ਜੋਗਾ ਹੋਊਂਗਾ।
ਗੱਡੀ ਲੈ ਕੇ ਜਦੋਂ ਉਹਨਾਂ ਦੇ ਬਾਹਰ ਚਲਾਤੀ ਗੱਡੀ ਹੈ ਨਾ।
ਹਾਂ, ਐਂ ਗੱਡੀ ਤੇ ਜਾਵਾਂਗੇ, ਨਾਲੇ ਪਤਾ ਲੱਗੂ ਵੀ ਹਾਂ ਵੀ ਸਹੁਰਿਆਂ ਨੇ ਗੱਡੀ ਦਿੱਤੀ ਹੈ।
ਹਾਂ,
ਤੂੰ ਫਿਰ ਐਂ ਕਰ, ਜੇ ਚਾਹ ਪਾਣੀ ਪੀਣੇ ਕੋਈ ਪੀ ਲਾ, ਅੱਬਲ ਤਾਂ ਰਹਿਣੀ ਦੇ, ਉਧਰ ਹੀ ਪੀ ਲਈ ਜਾ ਕੇ, ਵਿਚੋਲਣ ਦੇ ਘਰੇ ਹੀ ਗੱਲ ਕਰ ਤੂੰ ਜਾ ਕੇ।
ਗੱਲ ਸਹੀ ਹੈ। ਨਾ ਮੈਂ ਤਾਂ ਪੀ ਕੇ ਆਈ ਆ ਚਾਹ। ਹਾਂ, ਚੱਲ ਮੈਂ ਜਾਨੀ ਆ ਫਿਰ, ਹੁਣੀ ਜਾਨੀ ਆ, ਤੇ ਸੰਨੀ ਲਾ ਦੀ ਚੰਗਾ ਤੂੰ।
ਜਾਇਆ ਜਾਇਆ ਮਾਂ, ਉਹ ਤੂੰ ਬੇਫਿਕਰ ਹੋ ਜਾ, ਤੂੰ ਆਹ ਕੰਮ ਕਰ ਪਹਿਲਾਂ।
ਚੱਲ ਠੀਕ ਹੈ, ਚੰਗਾ ਮੈਂ ਜਾਨੀ ਆ ਹੁਣੀ।
ਜਾਇਆ ਜਾਇਆ। ਮੈਂ ਤਾਂ ਆਹ ਗੱਲ ਹੀ ਨਹੀਂ ਸੋਚੀ ਸੀਗੀ, ਉਹ ਤਾਂ ਪਹਿਲਾਂ ਹੀ ਉਹੀ ਗੱਲ ਆ, ਫੁਕਰਾ ਬੁਲਟ ਤੇ ਗੇੜੀਆਂ ਮਾਰੂਗਾ, ਤੇ ਜੇ ਮੇਰੇ ਕੋਲ ਗੱਡੀ ਨਾ ਆਈ ਫਿਰ ਮੇਰਾ ਤਾਂ ਨੱਕ ਵੱਢਿਆ ਜਾਣਾ। ਚੱਲ ਮਾਂ ਗਈ ਤਾਂ ਹੈਗੀ ਆ, ਆਪੇ ਹੱਲ ਕਰੂਗੀ।
ਨਾ ਜੇ ਤਾਂ ਲਿਖ ਲਾਂ ਕਾਰਡ ਤੇ, ਭੁੱਲ ਗਿਆ ਕਿਹਨੂੰ ਕਿਹਨੂੰ ਕਾਰਡ ਦੇਣੇ ਆ।
ਲੈ ਮੈਂ ਤਾਂ ਉੱਥੇ ਨਾ ਕਵੇਲਾ ਹੋ ਗਿਆ ਆਉਂਦੀ ਕਰਦੀ ਨੂੰ, ਰਾਹਾਂ 'ਚ ਦਿਨ ਲੰਘ ਗਏ ਮੇਰੇ ਤਾਂ। ਡੰਗਰਾਂ ਦਾ ਟਾਈਮ ਹੋਇਆ ਪਿਆ ਨੀਰੇ ਪਾਉਂਦਾ, ਛੇਤੀ ਛੇਤੀ ਪਾ ਕੇ ਤੇ ਕੰਮ ਨਵੇੜਾ।
ਲੈ ਆ ਬੈਠੀ ਐ ਤਾਂ ਮਿਲ ਹੀ ਗਈ। ਕੀ ਕਰੀ ਜਾਂਦੀ ਆ ਕੁੜੇ?
ਭਾਈ ਮੈਂ ਤਾਂ ਨੀਰਾ ਪਾਉਂਦੀ ਸੀ। ਕਿਵੇਂ ਤੁਸੀਂ?
ਇੰਨਾ ਕੁ ਵੇਲਾ ਕਰਤਾ।
ਫਿਰ ਮੈਂ ਲੈ ਤੁਸੀਂ ਮੈਨੂੰ ਕੰਮ ਭੇਜਿਆ ਸੀ, ਮੈਂ ਜਾ ਆਈ ਸੀ ਉੱਥੇ ਕੰਮ।
ਅੱਛਾ, ਤੇ ਕੀ ਕਹਿੰਦੇ ਫਿਰ ਉਹ?
ਹਾਂ, ਉਹ ਤਾਂ ਕਹਿੰਦੇ ਕੋਈ ਗੱਲ ਨਹੀਂ ਵੀ ਕੱਲ ਨੂੰ ਵੀ ਕਰਨਾ, ਅੱਜ ਵੀ ਕਰਨਾ, ਸਾਨੂੰ ਕੋਈ ਫਿਕਰ ਨਹੀਂ ਹੈਗੀ ਵੀ ਕਰ ਦਿਓ, ਚੱਲ ਕੋਈ ਨਹੀਂ, ਅਸੀਂ ਕਹਿੰਦੇ ਵਿਆਹ ਕਢਾ ਕੇ ਦੇ ਦਾਂਗੇ ਤੇ ਕਰ ਦਾਂਗੇ।
ਚੱਲ ਉਹ ਤਾਂ ਗੱਲ ਠੀਕ ਐ।
ਹੂੰ।
ਨਹੀਂ ਇੱਕ ਕੰਮ ਹੋਰ ਆਈ ਆ ਮੈਂ ਤਾਂ ਤੇਰੇ ਕੋਲੇ।
ਇਹੋ ਜਿਹਾ ਕੀ ਕੰਮ ਆਇਆ? ਲੈ ਆਪਾਂ ਉੱਥੇ ਬੈਠ ਕੇ ਗੱਲਾਂ ਕਰਦੇ ਆ ਤਾਈ।
ਆ ਜਾ ਫਿਰ, ਆ ਜਾ।
ਆ ਜਾ। ਇਹੋ ਜਿਹਾ ਕੀ ਕੰਮ ਆਇਆ ਤਾਈ ਜਿਹੜਾ ਤੂੰ ਹਾਂ ਦਮ ਚੜਾਇਆ?
ਨਹੀਂ ਮੈਂ ਦਮ ਨਹੀਂ ਚੜਾਇਆ, ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਊਂ ਤਾਂ ਮੇਰਾ ਕਹਿਣ ਨੂੰ ਵੀ ਨਹੀਂ ਜੀ ਕਰਦਾ ਵੀ ਚੱਲ ਜਿਹੜੀ ਜ਼ਬਾਨ ਕਰ ਲਈ।
ਹੂੰ ਹੂੰ।
ਤੇ ਆ ਸਾਡੇ ਵਾਲਿਆਂ ਦੇ ਵਿਆਹ ਨਹੀਂ ਕੀਤਾ ਮੁੰਡੇ ਨਾਲ,
ਹਾਂ ਹਾਂ।
ਤੇ ਭੈਣੇ ਮੈਂ ਤਾਂ ਗਈ ਦੇਖ ਲਾ, ਇੰਨਾ ਤਾਂ ਸਮਾਨ ਲਿਆਈ ਐ ਬਹੂ।
ਹੂੰ। ਹਾਂ ਹਨਾ।
ਹੈਂ ਤੂੰ ਦੇਖਿਆ ਹੀ ਐ, ਤੂੰ ਵੀ ਤਾਂ ਗਈ ਐ।
ਹਾਂ ਮੈਂ ਵੀ ਦੇਖਿਆ। ਹਾਂ ਮੈਂ ਗਈ ਵਿੱਚ ਹੀ ਸੀਗੀ।
ਤੇ ਬੋਲਟ ਮੋਟਰਸਾਈਕਲ,
ਹਾਂ ਦੇਖ ਕਿੰਨਾ ਸੋਹਣਾ ਦਿੱਤਾ ਨਾ। ਲੈ ਹਾਂ।
ਹਾਂ, ਤੇ ਮਸੀਂ ਮੇਰੇ ਵਿੱਚ ਦੀ ਜੀ ਕਹੇ, ਆਹ ਦੇਖ ਲੈ ਭੈਣੇ, ਆਹ ਤਾਂ ਬੁਲਟ ਮੋਟਰਸਾਈਕਲ ਦਿੱਤਾ, ਸੋਹਣਾ ਕਲਰ ਸੋਹਣਾ।
ਅੱਛਾ। ਲੈ।
ਤੇ ਹਾਂ ਉਹ ਕਾਲਾ ਜਿਹਾ ਤਾਂ ਫਿਰ ਅਸੀਂ ਆਖਿਆ ਵੀ ਭਾਈ ਵਿਆਹ 'ਚ ਜਾਓਗੇ ਕਾਲਾ ਕਲਰ ਤਾਂ ਨਾ ਦਿਓ, ਆ ਹੋਰ ਹੀ ਗ੍ਰੇ ਜਿਹਾ ਕਲਰ ਜਿਹਾ, ਹੋਰ ਹੀ ਲਾਲ ਜਿਹਾ, ਪਤਾ ਨੀ ਕੀ ਹੈ, ਮੈਨੂੰ ਤਾਂ ਆਉਂਦਾ ਵੀ ਨੀ ਨਾ ਜੇ।
ਹੂੰ। ਤਾਈ ਮੂੰਹੋਂ ਮੰਗ ਕੇ ਚੀਜ਼ਾਂ ਲੈਤੀਆਂ, ਤੁਹਾਡੇ ਵਰਗਾ ਕੌਣ ਬਣ ਜੂਗਾ?
ਹਾਂ ਤੇ ਭਾਈ ਮੇਰੇ ਵਿੱਚ ਦੀ ਸੁਣਾਵੇ, ਤੇ ਸਾਡੇ ਵਰਗਾ ਤਾਂ ਬਣਦਾ ਤਾਂ ਕਾਹਨੂੰ ਐ ਕੋਈ।
ਹੂੰ ਹੂੰ
ਤੇ ਮੈਂ ਤੈਨੂੰ ਐਂ ਕਹਿਨੀ ਐ, ਜੇ ਮਾੜਾ ਜਿਹਾ ਤੂੰ ਉਹਨਾਂ ਨੂੰ ਐਂ ਕਹਦੇ ਵੀ ਗੱਡੀ ਦੇ ਦੇਣ ਸਾਨੂੰ।
ਹੈਂ ਗੱਡੀ?
ਹਾਂ।
ਤਾਈ ਤੂੰ ਕਮਾਲ ਗੱਲ ਕਰਦੀ, 10 ਰੁਪਿਆਂ ਦੀ ਚੀਜ਼ ਵੀ ਤੈਨੂੰ ਲਿਆ ਕੇ ਦੇ ਦੇਣਗੇ?
ਨਹੀਂ ਤੂੰ ਗੱਲ ਤਾਂ ਸੁਣ, ਗੱਲ ਸੁਣਦੀ ਨੀ। 10 ਰੁਪਈਆਂ ਦੀ ਚੀਜ਼, ਜਦੋਂ ਸਰੀਕੇ 'ਚ ਨੱਕ ਰਖਾਉਣਾ ਹੋਵੇ ਨਾ, ਸੌ ਕੁਛ ਕਰਨਾ ਪੈਂਦਾ ਹੈ। ਅਸੀਂ ਵੀ ਇੱਥੇ ਬਸਣਾ ਹੈ ਬਰਾਬਰ, ਨਾਲੇ ਸਾਡੇ ਤਾਂ 3 ਕਿੱਲੇ ਵੱਧ ਆ ਉਹਨਾਂ ਨਾਲੋਂ, ਜ਼ਮੀਨ ਕਿੰਨੀ ਹੈ ਸਾਨੂੰ।
ਤਾਈ ਮੇਰੀ ਸੁਣ ਲੈ ਗੱਲ, ਬੰਦੇ ਵਾਲੀ ਗੱਲ ਕਰ ਤੂੰ ਮੇਰੇ ਨਾਲ। ਅੱਛਾ ਕੱਲ ਤਾਂ ਤੂੰ ਐਂ ਕਹੀ ਜਾਂਦੀ ਸੀ ਸਾਨੂੰ ਕੋਈ ਮੰਗ ਨਹੀਂ ਹੈਗੀ, ਅੱਜ ਤੂੰ ਚਾਂ ਚੱਕ ਗੱਡੀ ਮੰਗ ਕੇ ਖੜ ਗਈ। ਤੇਰੀ ਨੱਕ ਦੀ ਤਾਂ ਹੋ ਗਈ, ਤੇ ਜਿਹੜੀ ਮੇਰੀ ਨੱਕ ਵੱਢੀ ਜਾਊਗੀ ਉਹਦੀ ਕੋਈ ਫਿਕਰ ਨਹੀਂ। ਨਾ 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 ਭੈਣੇ, ਮੈਂ ਨਹੀਂ ਕੋਈ ਗੱਡੀ ਗੁੱਡੀ ਦੀ ਗੱਲ ਕਰਦੀ ਹੈਗੀ ਗੀ।
ਨਹੀਂ ਗੱਲ ਸੁਣ ਕਿਰਨਾ, ਨੱਕ ਦੀ ਕੋਈ ਨਹੀਂ, ਤੇਰਾ ਨੱਕ ਕਾਹਦਾ ਵੱਢਿਆ ਜਾਊ?
ਹੂੰ
ਤੂੰ ਅਗਲੇ ਨੂੰ ਜਦੋਂ ਸਾਰੀ ਗੱਲਬਾਤ ਦੱਸੇਂਗੀ ਵੀ ਭਾਈ ਉਹਨਾਂ ਦੇ ਸ਼ਰੀਕਾਂ ਦੇ ਵਿਆਹ ਹੋਇਆ ਹੈ, ਦੱਸੇਂਗੀ ਅਗਲੇ ਕੁਛ ਨਾ ਕੁਛ ਤਾਂ ਫਿਰ ਸੋਚਣਗੇ ਵੀ ਹਾਂ ਭਾਈ ਇਹਨਾਂ ਨੇ ਵੀ ਰਹਿਣਾ ਉਸ ਪਿੰਡ 'ਚ।
ਹੂੰ ਹੂੰ। ਹਾਂ ਹਾਂ। ਭਾਈ ਮੈਨੂੰ ਤਾਂ ਤੇਰੀ ਹਾਂ ਗੱਲ ਦੇਖ ਜਚੀ ਨਹੀਂ ਹੈਗੀ ਗੀ। ਬਾਕੀ ਜੇ ਤੂੰ ਕਹਿਣੀ ਆ ਭਈ ਅਗਲੇ ਨਾਲ ਮੈਂ ਗੱਲ ਕਰਕੇ ਦੇਖ ਲੂੰਗੀ, ਪਰ ਮੈਨੂੰ ਤਾਂ ਹਾਂ ਤੇਰੀ ਗੱਲ ਭੋਰਾ ਚੰਗੀ ਨਹੀਂ ਲੱਗੀ ਹੈਗੀ ਗੀ। ਕੱਲ ਤੂੰ ਕੀ ਕਹਿੰਦੀ ਸੀ, ਅੱਜ ਤੂੰ ਕੁਝ ਹੋਰ ਬਣ ਕੇ ਬਹਿ ਗਈ, ਚਾਰ ਦਿਨਾਂ ਤੂੰ ਕੁਝ ਹੋਰ ਬਣ ਕੇ ਬਹਿ ਜਾਏਗੀ। ਮੈਨੂੰ ਮੇਰੀ ਗੱਲ ਸੁਣ ਲਾ, ਮੈਂ ਵਿਆਹ ਲੈ ਕੇ ਗਈ ਸੀ, ਮੈਨੂੰ ਤਾਂ ਬਾਪੂ ਦੇ ਤਾਏ ਨੇ ਸਿੱਧੀ ਗੱਲ ਕਰੀ ਸੀਗੀ, ਉਹ ਕਹਿੰਦਾ ਵੀ ਇਹੀ ਜੀ ਕੋਈ ਗੱਲ ਨਾ ਹੋਵੇ ਜਿਹੜੀ ਵਿੱਚੋਂ ਨਿਕਲ ਆਵੇ।
ਤੂੰ ਗੱਲ ਸੁਣ ਮੇਰੀ, ਠੀਕ ਹੈ? ਪਹਿਲਾਂ ਦੇ ਗੱਲ ਹੋਈ ਸੀ, ਚੱਲ ਐਂ ਤਾਂ ਕੱਲੀ ਕੁੜੀ ਆ, ਉਹਨਾਂ ਦੇ ਕੁਛ ਨਾ ਕੁਛ ਤਾਂ ਪਾਉਣਗੇ ਉਹ।
ਤਾਈ, ਧੀਆਂ ਵਾਲੇ ਨਾ ਸਾਰਾ ਕੁਛ ਹੀ ਕਰਦੇ ਹੁੰਦੇ ਆ, ਪਰ ਆ ਮੂੰਹੋਂ ਮੰਗ ਕੇ ਵਾਲੀ ਚੀਜ਼ ਨਾ ਚੰਗੀ ਨਹੀਂ ਹੈਗੀ ਗੱਲ ਇਹ।
ਤੂੰ ਗੱਲ ਸੁਣ, ਕੁਛ ਨਹੀਂ ਹੁੰਦਾ, ਤੂੰ ਕਹਿ ਦੀ ਦੇਖ, ਨਾਲੇ ਤਾਂ ਮੇਰੇ ਵਾਸਤੇ ਦੋ ਚੂੜੀਆਂ ਕਰਵਾ ਦੀ, ਠੀਕ ਹੈ?
ਹੂੰ।
ਹੈ ਉਹਨੂੰ ਤਾਂ ਪਾਈਏ ਛਾਂਪ।
ਹੂੰ।
ਮੇਰੀ ਜਠਾਣੀ ਨੂੰ ਤਾਂ। ਤੇ ਮੈਂ ਕਿਉਂ ਨਾ ਫਿਰ ਦੋ ਚੰਦੇ ਉੱਤੋਂ ਦੀ ਬਣਾ ਹੈ।
ਤਾਈ, ਫਿਰ ਮੇਰੀ ਗੱਲ ਸੁਣ ਲਾ, ਇਹ ਭਈ ਤੇਰੀ ਇੱਛਾ ਗੀ, ਮੈਂ ਅਗਲਿਆਂ ਨੂੰ ਕਹਿ ਦੂੰਗੀ ਜਿਵੇਂ ਤੂੰ ਕਹਿਣੀ ਆ।
ਤੂੰ ਇੱਕ ਵਾਰ ਕਹਿ ਦੀ ਅੜੀਏ।
ਹੂੰ।
ਜੇ ਭਾਈ ਫਿਰ ਬਾਕੀ ਦੇਖੀ ਜਾਊਗੀ ਫਿਰ, ਤੈਨੂੰ ਪਤਾ ਹੀ ਹੈ ਫਿਰ ਕਹਿੰਦੇ ਹੁੰਦੇ ਆ, ਇੰਨੀ ਜ਼ਮੀਨ ਹੈ, ਰਿਸ਼ਤਿਆਂ ਦੇ ਤਾਂ ਘਾਟੇ ਨਹੀਂ ਹੁੰਦੇ ਕੋਈ।
ਤਾਈ, ਰਿਸ਼ਤੇ ਦੇ ਘਾਟੇ ਤਾਂ ਨਾ ਕੁੜੀ ਨੂੰ ਹੋਵੇ ਨਾ ਮੁੰਡਿਆਂ ਨੂੰ ਹੋਵੇ, ਰਿਸ਼ਤੇ ਤਾਂ ਖਰ ਹੋ ਜਾਂਦੇ ਆ। ਭਈ ਹਾਂ ਗੱਲ ਤੇਰੀ ਆ, ਤੇਰੀ ਗੱਲ ਮੈਂ ਅਗਲੇ ਦੇ ਮੂਹਰੇ ਰੱਖ ਦੂੰਗੀ, ਅੱਗੇ ਅਗਲਿਆਂ ਦੀ ਮਰਜ਼ੀ ਭਈ, ਠੀਕ ਆ ਨਾ?
ਆਏ ਨਹੀਂ ਹੁੰਦਾ ਕਿ ਮੂਹਰੇ ਰੱਖ ਦੂੰ, ਵਿਚੋਲੇ ਦਾ ਵੀ ਜ਼ੋਰ ਪਾਉਣ ਦਾ ਹੱਕ ਹੁੰਦਾ ਹੈ।
ਹੂੰ।
ਠੀਕ ਹੈ ਨਾ?
ਚੱਲ ਕੋਈ ਨਾ ਤਾਈ, ਜਿਵੇਂ ਤੂੰ ਕਹਿਣੀ ਆ ਭਈ ਮੈਂ ਤਾਂ ਜ਼ੋਰ ਪਾ ਕੇ ਦੇਖ ਲੂੰਗੀ।
ਤੰਗ ਤਾਂ ਮੈਂ ਕਰਦੀ ਨਹੀਂ ਸੀ ਦੇਖ ਹੈ, ਮੈਨੂੰ ਵੀ ਬਹੁਤ ਮੇਰਾ ਢਿੱਡ ਮੱਚਦਾ ਵੀ ਚੱਲ ਅਗਲੇ ਐ ਕਹਿਣਗੇ ਦੇਖ ਮਸਾਂ ਧੀ ਨੂੰ ਬਾਹਰੋਂ ਉਠਾਉਂਦਾ ਅਗਲਾ ਹੈ।
ਹਾਂ। ਹੂੰ।
ਤੇ ਪਰ ਤੈਨੂੰ ਪਤਾ ਮੈਂ ਇੰਨਾ ਮਾਰੀ ਕਰਦੀ ਐ ਵੀ ਕੱਲ ਨੂੰ ਇਹ ਨਾ ਮੈਨੂੰ ਮਿਹਣੇ ਥੱਲੇ ਕਰ ਦੇਣ ਵੀ ਦੇਖ ਲੈ, ਲੈ ਚੌੜੀ ਹੋਈ ਫਿਰਦੀ ਸੀ, ਮੁੰਡਾ ਵਿਆਹ ਲਿਆ, ਕੀ ਦਿੱਤਾ? ਅਗਲੇ ਨੂੰ ਸੁਣਾਵਾਂ ਵੀ ਆਹ ਦੇਖੋ ਆਹ ਖੜੀ ਹੈ ਗੱਡੀ, ਆਹ ਦੇਖੋ ਮੇਰੇ ਚੂੜੀਆਂ ਪਾਈਆਂ।
ਲੈ ਤਾਈ, ਆਪ ਤਾਂ ਤੂੰ ਐਡਾ ਮੂੰਹ ਟੱਡ ਲਿਆ ਤੇ ਮੇਰੇ ਬਾਰੇ ਨਹੀਂ ਸੋਚਿਆ।
ਲੈ ਤੇਰੇ ਬਾਰੇ ਸੋਚ ਤਾਂ ਰੱਖਿਆ, ਛਾਪ ਤਾਂ ਪਾ ਦਾਂਗੇ ਤੈਨੂੰ, ਹੋਰ ਵਿਚੋਲੇ ਨੂੰ ਕੀ ਹੁੰਦਾ?
ਅੱਛਾ, ਆਪ ਤਾਂ ਤੂੰ ਇੰਨਾ ਨਾ ਕੁਛ ਮੰਗ ਕੇ ਬਹਿ ਗਈ ਤੇ ਮੈਨੂੰ ਕੱਲੀ ਛਾਂਪ, ਆਏ ਨਹੀਂ ਕੋਈ ਗੱਲ ਬਣਦੀ ਹੈਗੀ ਗੀ। ਚੂੜੀਆਂ ਤਾਂ ਫਿਰ ਮੈਨੂੰ ਵੀ ਚਾਹੀਦੀਆਂ।
ਹੱਦ ਕਰੀ ਜਾਨੀ ਐ ਤੂੰ ਤਾਂ, ਗਾਹਾਂ ਹੀ ਗਾਹਾਂ ਮੂੰਹ ਟੱਡੀ ਜਾਨੀ ਐ ਲੈ।
ਤੁਸੀਂ ਨੀ ਮੂੰਹ ਟੱਡਿਆਗਾ, ਤੁਸੀਂ ਵੀ ਤਾਂ ਕੁਛ ਵੀ ਨਹੀਂ ਸੀ ਆਦਰਾ, ਹੁਣ ਤੁਸੀਂ ਇੰਨਾ ਨਾ ਕੁਛ ਕਹੀ ਜਾਂਦੇ ਹੋਗੇ, ਆਏ ਨਹੀਂ ਪਈ ਗੱਲ ਬਣਦੀ, ਆਪਾਂ ਨੂੰ ਤਾਂ ਆਪ ਚਾਹੀਦਾ ਕੁਛ ਨਾ ਕੁਛ।
ਚੱਲ ਕੋਈ ਨਾ, ਜਦੋਂ ਉਹ ਮੈਨੂੰ ਪਾਉਣਗੇ ਉਦੋਂ ਦੇਖੂੰਗੀ ਤੈਨੂੰ। ਤੂੰ ਪਹਿਲਾਂ ਉਹਨਾਂ ਨੂੰ ਹਾਂ ਕਰਾ, ਠੀਕ ਹੈ ਨਾ? ਤੇ ਜੇ ਭਾਈ ਨਾ ਕਰਨਗੇ ਅਗਲਿਆਂ ਦੀ ਬੇਇੱਜ਼ਤੀ ਹੈ ਫਿਰ।
ਅਗਲਿਆਂ ਦੀ ਤਾਂ ਤਾਈ ਕਾਹਦੇ ਨਾਲ ਬੇਇੱਜ਼ਤੀ ਹੈਗੀ?
ਹਾਂ,
ਬੇਇੱਜ਼ਤੀ ਤਾਂ ਕੁੜੀ ਵਾਲਿਆਂ ਦੀ ਵੀ ਓਨੀ ਹੁੰਦੀ ਆ ਤੇ ਮੁੰਡੇ ਵਾਲਿਆਂ ਦੀ ਵੀ ਓਨੀ ਹੁੰਦੀ ਹੈਗੀ।
ਨਹੀਂ ਕੋਈ ਨਾ, ਮੁੰਡਾ ਤਾਂ ਮੈਂ ਤੁਰੀ ਜਾਂਦੀ ਵਿਆਹ ਲਿਆਉਂਗੀ, ਇਹ ਨਾ ਤੂੰ ਫਿਕਰ ਕਰ।
ਹੂੰ ਹੂੰ
ਕੁੜੀ ਵਾਲਿਆਂ ਦੀ ਵੱਧ ਹੁੰਦੀ ਐ, ਅਗਲਾ ਕਹਿੰਦਾ ਪਤਾ ਨਹੀਂ ਕੀ ਗੱਲ ਹੋ ਗਈ, ਕੁੜੇ ਕੁੜੀ ਦਾ ਵਿਆਹ ਧਰਿਆ ਧਰਾਇਆ ਮੁੱਕਰ ਗਏ।
ਹੂੰ। ਚੱਲ ਕੋਈ ਨਾ ਤਾਈ, ਰਿਸ਼ਤੇ ਤਾਂ ਦੇਖ ਕੁੜੀ ਨੂੰ ਵੀ ਹੋ ਜੂ ਤੇ ਮੁੰਡੇ ਨੂੰ ਵੀ ਹੋ ਜੂਗਾ। ਜਿਹੜੀ ਗੱਲ ਗੱਲ ਦੀ ਆ ਉਹ ਗੱਲ ਕਰ ਮੇਰੇ ਨਾਲ, ਤੂੰ ਮੇਰੇ ਨਾਲ ਆਦਰ ਲਾ, ਮੈਂ ਉਹਨਾਂ ਨਾਲ ਗੱਲ ਕਰ ਲੂੰ, ਮੈਂ ਉਹਨਾਂ ਤੋਂ ਦਵਾ ਦੂੰ, ਤੂੰ ਮੈਨੂੰ ਦੇ ਦੇ।
ਚੱਲ ਕੋਈ ਨਾ, ਤੈਨੂੰ ਪਾ ਦੂੰਗੀ, ਕੋਈ ਨਾ, ਤੂੰ ਪਹਿਲਾਂ ਹਾਂ ਕਰਾ ਉਹਨਾਂ ਤੋਂ।
ਹੂੰ। ਚੱਲ ਕੋਈ ਨਾ।
ਠੀਕ ਹੈ, ਕਦੋਂ ਦੱਸੇਂਗੀ ਫਿਰ ਮੈਨੂੰ?
ਹੂੰ। ਕੋਈ ਨਾ, ਫਿਰ ਮੈਂ ਕਰਦੀ ਆ ਗੱਲ ਬਾਪੂ ਨਾਲ।
ਹਾਂ ਕਰ, ਤੂੰ ਫੋਨ ਤੇ ਹੀ ਕਰ ਲੈ।
ਫੋਨ ਤੇ ਹੀ ਕਰ ਲੂੰ ਹੁਣ, ਕੱਲ ਤਾਂ ਜਾ ਕੇ ਆਈ ਆਂਗੀ ਮੈਂ, ਉਹ ਤਾਂ ਹੈ ਨਹੀਂ ਸੀਗਾ ਘਰੇ ਕੋਈ।
ਹਾਂ,
ਠੀਕ ਆ,
ਤੂੰ ਫੋਨ ਤੇ ਕਰ ਲੈ, ਹਾਂ ਕਰੀ ਤਾਂ ਠੀਕ ਹੈ, ਨਹੀਂ ਫਿਰਦੇ ਰਹਿਣ ਭੌਂਕਦੇ, ਮੈਨੂੰ ਕੋਈ ਟੈਨਸ਼ਨ ਨਹੀਂ ਫਿਰ।
ਚੰਗਾ। ਲੈ ਕੱਲ ਕੀ ਸੀ, ਅੱਜ ਕੁਛ ਹੋਰ ਬਣ ਕੇ ਬਹਿ ਗਈ। ਚੱਲ ਆਪਾਂ ਨੂੰ ਕੀ ਆ, ਚੱਲ ਕਿਰਨਾ ਤੈਨੂੰ ਤਾਂ ਸੋਨੇ ਦੀਆਂ ਚੂੜੀਆਂ ਮਿਲਣਗੀਆਂ ਹੁਣ, ਆਪਾਂ ਨੂੰ ਕੀ ਆ, ਇਹਨਾਂ ਨੂੰ ਵੱਧ ਦੇਣ ਘੱਟ ਦੇਣ, ਮੇਰਾ ਮੇਲਾ ਬਣ ਗਿਆ। ਚੱਲ ਚੰਗਾ ਹੋ ਗਿਆ, ਉਹ ਭਾਵੇਂ ਡੰਗਰਾਂ ਨੂੰ ਨੀਰਾ ਜਾ।